ਅਸੀਂ ਨਕੋਦਰ ਦੀ ਟੀਮ ਸੀਗੀ, ਪਰ ਉਸ ਸਾਲ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਯੂਨੀਵਰਸਿਟੀ ਦੀ ਚੈਂਪੀਅਨਸ਼ਿਪ ਅਸੀਂ ਬਹੱਤਰ ਵਿੱਚ ਜਿੱਤੀ ਆ।
ਜੀ।
ਬਹੱਤਰ, ਤਿਹੱਤਰ, ਚੁਹੱਤਰ, ਫਿਰ ਲਗਾਤਾਰ ਅਸੀਂ ਜਿੱਤਦੇ ਰਹੇ। ਉਦੋਂ ਕੋਈ ਦੇਵੀ ਦਿਆਲ ਹੁਣੀ ਟੀਮ ਸਿਲੈਕਟ ਕਰਦੇ ਹੁੰਦੇ ਸੀਗੇ, ਉਦੋਂ ਅਸੀਂ ਨਵੇਂ ਉੱਠੇ ਸੀਗੇ, ਸਾਨੂੰ ਘੱਟ ਚਾਂਸ ਦਿੱਤਾ ਜਾਂਦਾ ਸੀਗਾ।
ਹੂੰ।
ਉਦੋਂ ਗਾਂਹ ਜਿੰਨੇ ਕੁ ਟੂਰਨਾਮੈਂਟ ਹੋਏ ਪਝੱਤਰ ਤੋਂ ਸ਼ੁਰੂ ਹੋ ਕੇ ਇਕਿਆਸੀ ਬਿਆਸੀ ਤੱਕ ਮੈਜੋਰਿਟੀ ਅਸੀਂ ਉਹ ਟੀਮ ਜਿੱਤਦੀ ਰਹੀ, ਇੱਕ ਅੱਧਾ ਸਾਲ ਛੱਡ ਕੇ, ਭਾਵੇਂ ਵਿੱਚੋਂ ਚਲੋ ਹਾਰ ਜਿੱਤ ਤਾਂ ਕਦੇ ਸਦਾ ਬੰਦਾ ਜਿੱਤਦਾ ਨਹੀਂ, ਕਦੇ ਹਾਰਦਾ, ਪਰ ਮੈਜੋਰਿਟੀ ਅੱਸੀ ਨੱਬੇ ਪਰਸੈਂਟ ਤਕਰੀਬਨ ਉਹ ਸੱਤ ਅੱਠ ਸਾਲ ਅਸੀਂ ਟੂਰਨਾਮੈਂਟ ਸਾਰੇ ਜਿੱਤੇ।
ਹੂੰ। ਹੂੰ। ਹਾਂ, ਚੱਲਦਾ ਰਹਿੰਦਾ, ਹਾਰਦਾ ਵੀ ਜਿੱਤਦਾ ਵੀ ਹੈ।
ਪਹਿਲਾਂ ਜੋਬ ਦੋ ਤਿੰਨ ਕੁ ਸਾਲ ਕੀਤੀ ਮੈਂ, ਫਿਰ ਹੌਲੀ ਹੌਲੀ ਮੈਂ ਤੇ ਮੌੜ ਸਾਹਿਬ ਨੇ ਅਸੀਂ ਦੁੱਧ ਦਾ ਕੰਮ ਸ਼ੁਰੂ ਕਰ ਲਿਆ ਉਹਦਾ।
ਹੂੰ। ਹੂੰ।
ਉਹ 'ਚ ਵੀ ਸਾਨੂੰ ਕਬੱਡੀ ਦੀ ਕਾਫੀ ਐਡਵਾਂਟੇਜ ਹੋਈ, ਲੋਕਾਂ ਨਾਲ ਵਾਕਫੀ ਸੀਗੀ, ਉਹ ਵਾਕਫੀ ਕਰਕੇ ਸਾਡਾ ਬਿਜ਼ਨਸ ਜਿਵੇਂ ਕਾਰ ਦੀ ਥਾਂ ਅਸੀਂ ਵੈਨ ਲੈ ਲਈ।
ਅੱਛਾ ਜੀ।
ਵੈਨ ਉਹ ਉਹ ਚੱਲਦਾ ਦਸ ਸਾਲ ਉਹ ਕੀਤਾ।
ਹਾਂਜੀ।
ਮੁੜ ਕੇ ਦੁਕਾਨਾਂ ਵੀ ਕੀਤੀਆਂ। ਬਾਹਲੀ ਗੱਲ ਤਾਂ ਇੱਦਾਂ ਦਾ ਵੀ ਸਾਡੇ ਸੁਭਾਅ ਦੇ ਅਨੁਕੂਲ ਆ ਕੰਮ ਸਾਡੇ।
ਜੀ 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 ਹਾਂ ਹਾਂ, ਵੱਡੀ ਗੱਲ, ਵੱਡੀ ਗੱਲ ਹੈ।
ਵੱਡੀ ਗੱਲ, ਜੇ ਕੰਮ ਨੂੰ ਤੁਹਾਡਾ ਦਿਲ ਨਾ ਕਰਦਾ ਹੋਵੇ ਉਹ ਨਹੀਂ।
ਹਾਂਜੀ
ਹੁਣ ਜਿਵੇਂ ਗੋਲਫ ਦਾ ਇਹ ਵੀ ਇੰਜੋਏਬਲ ਆ।
ਹਾਂਜੀ ਹਾਂਜੀ
ਚੰਗੇ, ਬਾਕੀ ਜਿਹੜੇ ਕਸਟਮਰ ਆ ਜਿਹਨੇ ਵੀਹ ਪੱਚੀ ਪਾਉਂਡ ਖਰਚਣੇ ਆ, ਚੰਗਾ ਮਤਲਬ ਇਨਸਾਨ ਆਉਂਦਾ ਵਧੀਆ।
ਹੂੰ। ਹਾਂਜੀ ਹਾਂਜੀ।
ਮੈਂ ਸਾਲ ਦੋ ਸਾਲ ਵਿਹਲਾ ਵੀ ਰਿਹਾ, ਜੇ ਕਈ ਵਾਰੀ ਜਦੋਂ ਕੰਮ ਕਰਦੇ ਆ ਕਈ ਵਾਰੀ ਫੇਲ ਹੋ ਜਾਂਦਾ, ਫਿਰ ਮੈਂ ਮੈਂ ਸਾਈਨ ਕਰਨ ਨਹੀਂ ਗਿਆ, ਮੈਂ ਕਿਹਾ ਆਪਦਾ ਕੰਮ ਹੀ ਕਰਨਾ।
ਹੂੰ। ਹੂੰ।
ਮਨ 'ਚ ਮੈਂ ਮੈਂ ਕਿਹਾ ਜੇ ਕਰਨ ਚੱਲ ਗਿਆ ਫਿਰ ਉਹ ਤੇ ਲੱਗ ਜਾਂਦਾ।
ਹੂੰ।
ਜਿਵੇਂ ਇੰਡੀਆ 'ਚ ਹੁਣ ਆਟਾ ਦਾਲ ਦੇਈ ਜਾਂਦੇ ਆ, ਕੋਈ ਕੰਮ ਕਰਕੇ ਨਹੀਂ ਰਾਜੀ।
ਹਾਂਜੀ।
ਤੇ ਜੇ ਉਹ ਆਟਾ ਦਾਲ ਨਾ ਮਿਲੇ ਆਪੇ ਕਰਨ ਜਾਣ।
ਆਪੇ ਕਰਨ, ਬਿਲਕੁਲ ਬਿਲਕੁਲ ਜੀ, ਫ੍ਰੀ ਦੀਆਂ ਸਕੀਮਾਂ ਨਾ ਹੋਣ ਦਾ ਬਿਲਕੁਲ। ਸਤਿ ਸ੍ਰੀ ਅਕਾਲ ਦੋਸਤੋ, ਅ, ਅਸੀਂ ਪਹੁੰਚੇ ਹੋਏ ਹਾਂ ਵੁਲਵਰਹੈਂਪਟਨ। ਆ ਪਹਿਲਾਂ ਅਸੀਂ ਤੁਹਾਨੂੰ ਆ ਦਿਖਾਉਂਦੇ ਹਾਂ ਜੋ ਕਿ ਕਬੱਡੀ ਦੇ ਪੁਰਾਣੇ ਪਲੇਅਰ ਨੇ, ਬਹੁਤ ਤਕੜੇ ਪਲੇਅਰ ਰਹੇ ਨੇ, ਜਿਹੜੇ ਕਿ ਉੱਨੀ ਸੌ ਚੁਹੱਤਰ ਦੇ ਵਿੱਚ ਇੰਗਲੈਂਡ ਜੋ ਇੰਡੀਆ ਦੀ ਟੀਮ ਆਈ ਸੀ ਉਹਦੇ ਵਿੱਚ ਖੇਡਣ ਆਏ ਸੀ। ਇਹ ਉਹਨਾਂ ਦਾ ਕਲੱਬ ਹੈ, golfer club and driving range, ਅਤੇ ਕਾਫੀ ਚੰਗਾ ਜਿਹੜਾ ਮਾਹੌਲ ਹੈ ਅੰਦਰ ਦਾ। ਅਤੇ ਸਰਦਾਰ ਹਰਬੰਸ ਸਿੰਘ ਜੀ ਢੰਡੋਵਾਲ ਕਬੱਡੀ ਦੇ ਬਹੁਤ ਵਧੀਆ ਪਲੇਅਰ ਰਹੇ ਹੈ ਅਤੇ ਉੱਨੀ ਸੌ ਚੁਹੱਤਰ ਦੇ ਵਿੱਚ ਇੰਡੀਆ ਦੀ ਟੀਮ ਦੇ ਲਈ ਖੇਡਣ ਆਏ ਸੀ। ਅਤੇ ਇਹ ਉਹਨਾਂ ਦਾ ਸਾਰਾ ਸਿਸਟਮ ਜਿਹੜਾ ਹੈਗਾ, ਕਿਉਂਕਿ ਇੱਥੇ ਕਾਫੀ ਗੋਰੇ ਗੋਰੀਆਂ ਨੇ ਜਿਹੜੇ ਉਹ ਇੱਥੇ ਗੇਮ ਕਰਨ ਆਉਂਦੇ ਨੇ ਅਤੇ ਜਿੰਮ ਵੀ ਹੈ ਵਿੱਚ, ਅਤੇ ਬਹੁਤ ਵਧੀਆ ਮਾਹੌਲ ਹੈ ਜਿਹੜਾ। ਅਤੇ ਆਪਾਂ ਅੰਦਰ ਚੱਲਦੇ ਹਾਂ, ਗੱਲਬਾਤ ਕਰਾਂਗੇ ਸਰਦਾਰ ਹਰਬੰਸ ਸਿੰਘ ਜੀ ਢੰਡੋਵਾਲ ਸਾਹਿਬ, ਕਬੱਡੀ ਦੇ ਪਲੇਅਰ, ਅੰਤਰਰਾਸ਼ਟਰੀ ਕਬੱਡੀ ਪਲੇਅਰ ਨੇ। ਜਦੋਂ ਪਹਿਲੀ ਵਾਰੀ ਉਡਾਣ ਭਰੀ ਹੈ ਇੰਡੀਆ ਤੋਂ ਬਾਹਰ ਕੋਈ ਕਬੱਡੀ ਮੈਚ ਹੋਇਆ ਤਾਂ ਉੱਨੀ ਸੌ ਚੁਹੱਤਰ ਦੇ ਵਿੱਚ ਇੰਗਲੈਂਡ ਦੇ ਵਿੱਚ ਮੈਚ ਹੋਈ ਸੀ, ਉੱਨੀ ਸੌ ਬਹੱਤਰ ਦੇ ਵਿੱਚ ਇੰਡੀਆ ਦੇ ਵਿੱਚ ਹੋਈ ਸੀ ਅਤੇ ਇੰਡੀਆ ਦੀ ਟੀਮ ਆਈ ਸੀ ਅਤੇ ਉਸ ਟੀਮ ਦਾ ਹਿੱਸਾ ਸੀ ਸਰਦਾਰ ਹਰਬੰਸ ਸਿੰਘ ਜੀ ਢੰਡੋਵਾਲ। ਅਤੇ ਅੱਜ ਅਸੀਂ ਉਹਨਾਂ ਦੇ ਫਾਰਮ 'ਤੇ ਪਹੁੰਚੇ ਹਾਂ ਅਤੇ ਕਲੱਬ 'ਚ ਪਹੁੰਚੇ ਹਾਂ। ਆ ਬਹੁਤ ਸੋਹਣਾ ਮਾਹੌਲ ਹੈ ਜਿਹੜਾ। ਅਤੇ ਇਹ ਹੈਗੀ ਹੈ ਜੀ ਜਿੰਮ ਇਹਨਾਂ ਦੀ, ਅਤੇ ਕਾਫੀ ਆਪਾਂ ਗੱਡੀਆਂ ਦੇਖੀਆਂ ਨੇ, ਕਾਫੀ ਲੋਕ ਨੇ ਜਿਹੜੇ ਇੱਥੇ ਜਿੰਮ ਲਾਉਣ ਵੀ ਆਉਂਦੇ ਆ ਅਤੇ ਗੇਮ ਲਾਉਣ ਵੀ ਆਉਂਦੇ ਆ। ਅਤੇ ਉਹ ਬਾਹਰਲੇ ਪਾਸੇ ਸਰਦਾਰ ਢੰਡੋਵਾਲ ਸਾਹਿਬ ਨੇ, ਆਪਾਂ ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ, ਕਬੱਡੀ ਦੀਆਂ ਗੱਲਾਂ ਬਾਤਾਂ ਤੇ ਹੋਰ ਜ਼ਿੰਦਗੀ ਦੀਆਂ ਗੱਲਾਂ ਬਾਤਾਂ। ਆਓ ਫਿਰ ਮਿਲਾਉਂਦੇ ਹਾਂ ਤੁਹਾਨੂੰ। ਸੋ ਦੋਸਤੋ, ਸਾਡੇ ਨਾਲ ਨੇ ਸਰਦਾਰ ਹਰਬੰਸ ਸਿੰਘ ਜੀ ਢੰਡੋਵਾਲ ਸਾਹਿਬ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਬਸ ਠੀਕ ਹੈ ਜੀ, ਹੋਰ ਸੁਣਾਓ?
ਹਾਂ, ਥੋੜਾ ਐ ਵੀ ਮੂਵ ਹੋ ਜਾਓ ਜੀ, ਕਿਉਂਕਿ ਜ਼ਿਆਦਾ ਆਪਾਂ ਇਹਨਾਂ ਨੂੰ ਕਲੋਜ਼ ਰੱਖਣਾ। ਕਿੱਦਾਂ ਸਿਹਤਾਂ ਕਾਇਮ ਹੈ ਜੀ?
ਬਸ ਮਹਾਰਾਜ ਦੀ ਕਿਰਪਾ ਨਾਲ ਟਾਈਮ ਪਾਸ ਹੋ ਜਾਂਦਾ ਜੀ ਬਸ।
ਚਲੋ ਸ਼ੁਕਰ ਹੈ ਜੀ। ਸੋ ਬੜੀ ਖੁਸ਼ੀ ਹੋਈ ਅੱਜ ਅ, ਤੁਹਾਨੂੰ ਮਿਲ ਕੇ, ਕਿਉਂਕਿ ਕਾਫੀ ਚੀਜ਼ਾਂ ਨੇ ਜਿਹੜੀਆਂ ਇੱਥੇ ਆ ਕੇ ਦੇਖੀਆਂ, ਸਾਨੂੰ ਪਹਿਲਾਂ ਸ਼ਾਇਦ ਇਸ ਚੀਜ਼ ਬਾਰੇ ਨਹੀਂ ਸੀ ਪਤਾ। ਸੋ ਆਪਾਂ ਪਹਿਲਾਂ ਤੁਹਾਡੀ ਕਬੱਡੀ ਬਾਰੇ ਗੱਲਬਾਤ ਕਰਾਂਗੇ ਜੀ। ਜਦੋਂ ਅ, ਉੱਨੀ ਸੌ ਚੁਹੱਤਰ ਦੇ ਵਿੱਚ ਤੁਸੀਂ ਇੱਥੇ ਆਏ ਹੋ, ਉਸ ਤੋਂ ਪਹਿਲਾਂ ਜਦੋਂ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਕਬੱਡੀ ਖੇਡਦੇ ਸੀ, ਤਾਂ ਤੁਸੀਂ ਕਬੱਡੀ ਕਦੋਂ ਸ਼ੁਰੂ ਕੀਤੀ ਸੀ? ਕਿੰਨੀ ਕੁ ਉਮਰ ਸੀ ਤੁਹਾਡੀ?
ਵੈਸੇ ਤਾਂ ਛੋਟੇ ਹੁੰਦਿਆਂ ਵੀ ਇੱਕ ਅੱਧਾ ਮੈਚ ਖੇਡਦੇ ਸੀ, ਪਰ ਫਿਰ ਮੈਂ ਮੈਡੀਕਲ ਰੱਖ ਲਿਆ, ਮੈਂ ਜਲੰਧਰ ਪੜ੍ਹਨ ਲੱਗ ਪਿਆ ਸੀਗਾ।
ਹਾਂਜੀ।
ਫਿਰ ਫਿਰ ਮੁੜ ਕੇ ਕਾਲਜ 'ਚ ਆ ਕੇ ਸ਼ੁਰੂ ਕੀਤੀ ਆ।
ਅੱਛਾ ਜੀ।
ਕਾਲਜ ਤੋਂ ਪਹਿਲਾਂ ਫਿਰ ਉੱਦਾਂ ਦਾ ਕਬੱਡੀ ਦਾ ਪਤਾ ਹੀ ਸੀਗਾ ਕਿ ਮਾੜੇ ਮੋਟੇ ਖੇਡ ਲਈਦਾ ਸੀਗਾ।
ਹਾਂਜੀ। ਹਾਂਜੀ।
ਫਿਰ ਤਕਰੀਬਨ ਕਾਲਜ ਤੋਂ ਗੁਰੂ ਨਾਨਕ ਨਹਿਰ ਕਾਲਜ ਨਕੋਦਰ ਤੋਂ ਅਸਲ ਸਹੀ ਮਾਇਨੇ ਸ਼ੁਰੂਆਤ ਹੋਈ ਆ।
ਅੱਛਾ ਜੀ।
ਉੱਦਾਂ ਮੈਂ ਇੱਕ ਸਾਲ ਖਾਲਸਾ ਕਾਲਜ ਜਲੰਧਰ ਪੜ੍ਹਿਆ ਸੀਗਾ, ਉੱਥੇ ਮੈਂ ਟੀਮ ਵਿੱਚ ਨਹੀਂ ਸੀਗਾ।
ਠੀਕ ਹੈ ਜੀ।
ਫਿਰ ਨਕੋਦਰ ਸਾਡੇ ਕਾਲਜ ਖੁੱਲ੍ਹ ਗਿਆ, ਜਦੋਂ ਮੈਂ ਆਇਆ ਉਦੋਂ ਫਿਰ ਪਹਿਲੇ ਸਾਲ ਕਬੱਡੀ ਦੀ ਟੀਮ ਜਿਵੇਂ ਯੂਨੀਵਰਸਿਟੀ 'ਚ ਸਾਡੀ ਨਕੋਦਰ ਖੇਡੀ ਸੀ।
ਠੀਕ ਹੈ ਜੀ। ਤੇ ਪ- ਪ੍ਰਾਪਤੀਆਂ ਕੀ ਰਹੀਆਂ ਨੇ, ਕੀ ਕੀ ਖੇਡੇ ਹੋ ਤੁਸੀਂ, ਜਿਵੇਂ ਚੈਂਪੀਅਨਸ਼ਿਪ ਹੁੰਦੀ ਸੀ ਜਾਂ ਯੂਨੀਵਰਸਿਟੀਆਂ ਦੇ ਮੈਚ ਵਗੈਰਾ ਹੁੰਦੇ ਸੀ?
ਅਸਲ ਨਕੋਦਰ ਕਾਲਜ ਪਹਿਲੀ ਉਦੋਂ ਉਹਨਾਂ ਇਕਹੱਤਰ ਬਹੱਤਰ 'ਚ ਐਂਟਰ ਕੀਤੀ ਸੀ। ਗੁਰੂ ਨਾਨਕ ਯੂਨੀਵਰਸਿਟੀ ਪਹਿਲੇ ਸਾਲ ਬਣੀ ਸੀ। ਉਦੋਂ Khalsa college Jalandhar, D A V college Jalandhar, sports college ਨਡਾਲੇ ਦੀਆਂ ਇਹ ਸਾਰੀਆਂ ਟੀਮਾਂ ਦੇ ਜਲੰਧਰ ਦੀਆਂ ਟੀਮਾਂ ਤਾਂ ਬਹੁਤ ਇੰਨੇ ਤਕੜੀਆਂ ਹੁੰਦੀਆਂ ਸੀ, ਕਿਉਂਕਿ ਸਾਰੇ ਪੰਜਾਬ ਦੇ ਮੁੰਡੇ ਇਕੱਠੇ ਕਰਦੇ ਹੁੰਦੇ ਸੀਗੇ।
ਹਾਂਜੀ, ਕਿਹੜੇ ਕਿਹੜੇ ਪਲੇਅਰ ਸੀ ਉਹ ਜੀ?
ਅਤੇ ਇਹ ਸਾਨੂੰ ਪਹਿਲੇ ਸਾਲ ਬਹੱਤਰ ਵਿੱਚ, ਸੈਵਨਟੀ ਟੂ 'ਚ, ਅਤੇ ਅਸੀਂ ਨਕੋਦਰ ਦੀ ਟੀਮ ਸੀਗੀ, ਪਰ ਉਸ ਸਾਲ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਯੂਨੀਵਰਸਿਟੀ ਦੀ ਚੈਂਪੀਅਨਸ਼ਿਪ ਅਸੀਂ ਬਹੱਤਰ ਵਿੱਚ ਜਿੱਤੀ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਜੀ।
ਬਹੱਤਰ, ਤਿਹੱਤਰ, ਚੁਹੱਤਰ ਫਿਰ ਲਗਾਤਾਰ ਅਸੀਂ ਜਿੱਤਦੇ ਰਹੇ ਹਾਂ। ਅਤੇ ਤਿੰਨ ਤਿੰਨੇ ਸਾਲ ਜਿੰਨੇ ਉੱਥੇ ਰਹੇ ਹਾਂ ਅਤੇ ਅਸੀਂ ਤਿੰਨੇ ਸਾਲ ਗੁਰੂ ਨਾਨਕ ਯੂਨੀਵਰਸਿਟੀ ਚੈਂਪੀਅਨਸ਼ਿਪ ਜਿੱਤੀ ਆ।
ਜੀ।
ਅਤੇ ਬਾਕੀ ਜਿਹੜੇ ਟੂਰਨਾਮੈਂਟ ਸੀਗੇ ਚੈਂਪੀਅਨਸ਼ਿਪ ਦੇ, ਮੇਰਾ ਜਲੰਧਰ ਜੋ ਸੀਗਾ, ਇਹਨੇ ਉੱਨੀ ਸੌ ਬਾਹਠ ਵਿੱਚ ਸੁਨਾਮ ਜਦੋਂ ਗੁਰਦੇਵ ਸਿੰਘ ਅੱਟਾ ਖੇਡਦੇ ਹੁੰਦੇ ਸੀ, ਇਹਨਾਂ ਨੇ ਚੈਂਪੀਅਨਸ਼ਿਪ ਜਿੱਤੀ ਸੀ।
ਜੀ।
ਉਦੋਂ ਬਾਅਦ ਵਿੱਚ ਫਿਰ ਸਾਡੇ ਅਸੀਂ ਜਲੰਧਰ ਵੱਲੋਂ ਫਿਰ ਤਕਰੀਬਨ ਤਿੰਨ ਵੱਡੇ ਟੂਰਨਾਮੈਂਟ ਜਲੰਧਰ ਵਾਲੇ ਸਾਰੇ, ਮਤਲਬ ਚੈਂਪੀਅਨਸ਼ਿਪ ਪੰਜਾਬ ਦੀ ਜਿਹੜੀ ਸੀ, ਦੋ ਦਿਹਾਤੀ ਚੈਂਪੀਅਨਸ਼ਿਪਾਂ ਸੀ, ਇੱਕ ਸੰਗਰੂਰ ਵਿੱਚ ਓਪਨ ਚੈਂਪੀਅਨਸ਼ਿਪ ਸੀਗੀ, ਫਿਰ ਉਹ ਜਿੱਤੀ।
ਹੂੰ। ਜੀ।
ਅਤੇ ਫਿਰ ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਚੁਹੱਤਰ ਤੱਕ ਜਿੰਨਾ ਚਿਰ ਰਿਹਾ, ਮੇਰਾ ਖਿਆਲ ਦੋ ਵਾਰੀ ਜਲੰਧਰ ਜਿੱਤਿਆ, ਕਿਉਂਕਿ ਆਮ ਤੌਰ 'ਤੇ ਮੁੰਡੇ ਜਲੰਧਰ ਦੇ ਬਾਹਰ ਆ ਜਾਂਦੇ ਸੀ, ਇਸ ਕਰਕੇ ਟੀਮ ਕੋਈ ਸੈਟਲ ਨਹੀਂ ਬਣ ਸਕਦੀ ਸੀ।
ਜੀ। ਹਾਂਜੀ ਹਾਂਜੀ।
ਲੁਧਿਆਣਾ ਅਤੇ ਹੁਸ਼ਿਆਰਪੁਰ ਅਤੇ ਕਪੂਰਥਲੇ ਦੀਆਂ ਟੀਮਾਂ ਤਕੜੀਆਂ ਰਹੀਆਂ, ਅੰਮ੍ਰਿਤਸਰ ਦੀ ਵੀ ਤਕੜੀਆਂ ਰਹੀਆਂ। ਜਲੰਧਰ ਦੇ ਫਿਰ ਉੱਨੀ ਸੌ ਚੁਹੱਤਰ ਵਿੱਚ ਤਾਂ ਅਸੀਂ ਬਾਹਰ ਆ ਗਏ ਅਤੇ ਬਾਕੀ ਸ਼ੋਅ ਮੈਚ ਹੁੰਦੇ ਰਹੇ। ਕਿਲ੍ਹਾ ਰਾਏਪੁਰ ਅਸੀਂ ਇੱਕ ਸਾਲ ਜਿੱਤੇ ਹਾਂ ਉਦੋਂ ਉਦੋਂ ਕ- ਤਕਰੀਬਨ ਲੁਧਿਆਣੇ ਦੀ ਟੀਮ ਬਹੁਤ ਤਗੜੀ ਸੀਗੀ, ਦੇਵੀ ਹੁਣੀ ਸੀਗੇ ਸਾਰੇ।
ਕਿਹੜੇ ਪਲੇਅਰ ਸੀ ਉਹ ਦੇਵੀ ਦਿਆਲ ਜੀ ਤੋਂ ਨਾਲ?
ਉਦੋਂ ਦੇਵੀ ਦਿਆਲ ਸੀ, ਤਾਰਾ ਸੀ ਘਨਸਾਂ ਵਾਲਾ, ਕੌਡਾ ਸੀਗਾ ਤੇ ਉਧਰ ਬੋਲੇ ਹੁਣੀ ਸਾਰੇ, ਬਹੁਤ ਤਗੜੀ ਟੀਮ ਸੀ ਇਹਨਾਂ ਦੀ।
ਹਾਂਜੀ। ਹਾਂਜੀ। ਤੇ ਤੁਹਾਡੀ ਜੀ?
ਸਾਡੀ ਵੀ ਉਦੋਂ ਸਾਡੇ ਨਾਲ ਤਕਰੀਬਨ ਸਾਡੀ ਕਾਲਜ ਦੀ ਟੀਮ ਜ਼ਿਆਦਾ ਹੁੰਦੀ ਸੀ ਅਤੇ ਨਾਲ ਸਾਡੇ ਦੋ ਹੁੰਦੇ ਸੀ, ਇੱਕ ਫੌਜਾ ਰਾ ਹੁੰਦਾ ਸੀ ਇਹ ਲੋਹੀਆਂ ਦਾ, ਨਾਲ ਬੰਸਾ ਹੁੰਦਾ ਸੀ ਲੋਹੀਆਂ ਦਾ, ਦੋ ਇਹ ਨਾਲ ਰਲ ਜਾਂਦੇ ਸੀ ਸਾਡੇ।
ਹੂੰ। ਹੂੰ। ਜੀ ਜੀ। ਹੂੰ।
ਬਾਕੀ ਕਾਲਜ ਦੀ ਸਾਡੀ ਟੀਮ ਸੀਗੀ ਅਤੇ ਜੱਗੀ ਸੀਗਾ ਰਸੂਲਪੁਰ ਵਾਲਾ।
ਹੂੰ।
ਇਹ ਅਸੀਂ ਫਿਰ ਫਿਰ ਇਸ ਕਰਕੇ ਸਾਨੂੰ ਇੱਕ ਥਾਂ ਮੁੰਡੇ ਕਰਕੇ ਫਿਰ ਸ਼ੋਅ ਮੈਚ ਵੀ ਤਕਰੀਬਨ ਕਾਫੀ ਜਿੱਤਦੇ ਰਹੇ।
ਹੂੰ।
ਅਤੇ ਜੋ ਹੈਗੇ ਆ ਮੇਨ ਵੱਡੇ ਟੂਰਨਾਮੈਂਟ ਤਾਂ ਇਹ ਤਿੰਨ ਚਾਰ, ਉਦੋਂ ਉਦੋਂ ਇੰਨੇ ਬਾਹਲੇ ਓਪਨ ਮੈਚ ਹੁੰਦੇ ਵੀ ਨਹੀਂ ਸੀਗੇ, ਕਿਉਂਕਿ ਚੈਂਪੀਅਨਸ਼ਿਪਾਂ ਹੁੰਦੀਆਂ ਸੀਗੀਆਂ ਜਾਂ ਫਿਰ ਬਲਾਕ ਸੰਮਤੀ ਦੀਆਂ ਚੈਂਪੀਅਨਸ਼ਿਪ ਹੁੰਦੀਆਂ ਸੀਗੀਆਂ।
ਹੂੰ। ਹਾਂਜੀ ਹਾਂਜੀ।
ਅਤੇ ਇਸ ਕਰਕੇ ਇੰਨਾ ਉਦੋਂ ਇੰਨਾ ਕਬੱਡੀ 'ਤੇ ਬਾਹਲਾ ਵੱਡਾ ਨਹੀਂ ਸੀ ਜਿੱਦਾਂ ਅੱਜ ਕੱਲ੍ਹ ਹੈਗਾ, ਇੱਦਾਂ ਦੀ ਸਿਲਸਿਲਾ ਨਹੀਂ ਸੀ ਉਦੋਂ।
ਜੀ ਜੀ ਜੀ।
ਹਾਂ,
ਤੇ ਜਦੋਂ ਉੱਨੀ ਸੌ ਬਹੱਤਰ ਦੇ ਵਿੱਚ ਇੰਗਲੈਂਡ ਦੀ ਟੀਮ ਇੰਡੀਆ ਖੇਡਣ ਗਈ ਹੈ ਤੇ ਉਦੋਂ ਤੁਸੀਂ ਕਿੰਨੇ ਮੈਚ ਖੇਡੇ ਸੀ?
ਮੈਂ ਅਸਲ ਉਦੋਂ ਉਦੋਂ ਦੇਵੀ ਦਿਆਲ ਹੁਣੀ ਟੀਮ ਸਿਲੈਕਟ ਕਰਦੇ ਹੁੰਦੇ ਸੀਗੇ, ਉਦੋਂ ਅਸੀਂ ਨਵੇਂ ਉੱਠੇ ਸੀਗੇ, ਸਾਨੂੰ ਘੱਟ ਚਾਂਸ ਦਿੱਤਾ ਜਾਂਦਾ ਸੀਗਾ।
ਹੂੰ। ਅੱਛਾ ਜੀ।
ਪਰ ਇੱਕ ਉੱਥੇ ਦੋ ਐਸੋਸੀਏਸ਼ਨਾਂ ਸੀਗੀਆਂ, ਇੱਕ ਦੇ ਮੁਖਤਿਆਰ ਸਿੰਘ ਹੁਣੀ ਇੰਚਾਰਜ ਸੀਗੇ ਉੱਧਰ, ਅਤੇ ਦੂਈ ਐਸੋਸੀਏਸ਼ਨ ਜਿਹਦੇ ਹਰਮਿੰਦਰ ਸਿੰਘ ਭੁੱਲਰ ਕਪੂਰਥਲੇ ਵਾਲੇ ਸੀਗੇ।
ਹੂੰ। ਜੀ। ਜੀ।
ਇਹਨਾਂ ਨੇ ਮੈਚ ਇੱਕ ਅਰੇਂਜ ਕੀਤਾ ਸੀਗਾ ਅਤੇ ਫਗਵਾੜੇ, ਉਹਦੇ ਵਿੱਚ ਸਾਨੂੰ ਖਿਲਾਇਆ ਸੀਗਾ ਉਹਨਾਂ ਨੇ, ਕਿਉਂਕਿ ਜਿਹੜੇ ਦੇਵੀ ਦਿਆਲ ਦੇ ਬਾਕੀ ਪੰਜਾਬ ਦੇ ਪਲੇਅਰ ਸੀ ਉਹ ਨਹੀਂ ਖੇਡੇ।
ਹੂੰ। ਹੂੰ।
ਫਿਰ ਉਦੋਂ ਸਾਡੇ ਕਾਲਜ ਦੇ ਜਿਹੜੇ ਪਲੇਅਰ ਸੀਗੇ, ਸਾਡੇ ਦੇ, ਨਡਾਲੇ ਦੇ, ਸ਼ਿਵਦੇਵ ਸੀਗਾ, ਸੁਰਜੀਤ ਸੀਗਾ, ਅਸੀਂ ਕਾਲਜ ਵਾਲੇ ਸੀ, ਨਾਲ ਪ੍ਰੀਤਮ ਜਿਹੜਾ ਨਡਾਲੇ ਵਾਲਾ ਉਹ ਵੀ ਖੇਡਿਆ ਸੀ ਸਾਡੇ ਨਾਲ।
ਹਾਂਜੀ। ਹਾਂਜੀ ਹਾਂਜੀ।
ਹੋਰ ਓਪਨ ਦੇ ਮੁੰਡੇ ਘੱਟ ਖੇਡੇ ਸੀਗੇ, ਅਤੇ ਪਰ ਅਸੀਂ ਫਿਰ ਉਦੋਂ ਅਸੀਂ ਉਹ ਮੈਚ ਅਸੀਂ ਜਿੱਤ ਲਿਆ ਸੀਗਾ ਇਹਨਾਂ ਨੂੰ।
ਜੀ ਜੀ। ਅੱਛਾ ਜੀ।
ਹਾਂਜੀ।
ਤੇ ਫਿਰ ਉੱਨੀ ਸੌ ਚੁਹੱਤਰ ਦੇ ਵਿੱਚ ਜਦੋਂ ਟੀਮ ਇੱਧਰ ਆਉਂਦੀ ਹੈ, ਉਹ ਤੁਹਾਡੀ ਸਿਲੈਕਸ਼ਨ ਕਿਵੇਂ ਹੁੰਦੀ ਹੈ ਜੀ?
ਉਦੋਂ ਉਦੋਂ ਸਾਡੀ ਟੀਮ ਤਗੜੀ ਸੀਗੀ ਉਦੋਂ।
ਹਾਂਜੀ।
ਉਦੋਂ ਅਸੀਂ ਚੈਂਪੀਅਨਸ਼ਿਪਾਂ ਵੀ ਜਿੱਤਦੇ ਸੀਗੇ, ਸ਼ੋਅ ਮੈਚ ਵੀ ਜਿੱਤਦੇ ਸੀਗੇ।
ਹਾਂਜੀ। ਹਾਂਜੀ।
ਕੁਦਰਤੀ ਤੌਰ 'ਤੇ ਉੱਦਾਂ ਫਿਰ ਕਿਉਂਕਿ ਘੁੱਗਾ ਅਤੇ ਮੈਂ ਜਿਵੇਂ ਜਲੰਧਰ ਵਿੱਚੋਂ ਅਸੀਂ ਦੋਵੇਂ ਪਲੇਇੰਗ ਸੀਗੇ, ਅਤੇ ਸਾਡਾ ਫਿਰ ਉਦੋਂ ਉਦੋਂ ਕੋਈ ਮੁਕਾਬਲਾ ਨਹੀਂ ਸੀਗਾ ਬਾਕੀ ਪਲੇਅਰਾਂ ਨਾਲ।
ਜੀ ਜੀ ਜੀ।
ਮੰਨ ਲਓ ਉਹ ਵੀ ਤਕੜੇ ਸੀਗੇ, ਐਸੀ ਗੱਲ ਨਹੀਂ, ਪਰ ਅਸੀਂ ਜਿੱਤਣ ਕਰਕੇ ਦੂਏ ਕਰਕੇ ਸਾਡੇ ਤਾਂ ਟਰਾਇਲ 'ਚ ਵੀ ਇੱਕ ਇੱਕ ਕਬੱਡੀ ਪਵਾ ਕੇ ਸਾਨੂੰ ਬਹਾਤਾ ਸੀਗਾ।
ਹੂੰ। ਜੀ।
ਅਤੇ ਸਾਰੇ ਪਿੰਡ ਦੇ ਮੁੰਡਿਆਂ ਨੂੰ, ਰਸਾਲ ਨੂੰ ਵੀ, ਮੈਨੂੰ ਵੀ, ਪ੍ਰੀਤੇ ਨੂੰ ਵੀ, ਸਾਨੂੰ ਨਹੀਂ ਬਾਹਲੀ ਸਿਲੈਕਸ਼ਨ ਕੀਤੀ ਸਾਡੀ, ਬਾਕੀ ਮੁੰਡਿਆਂ ਦੀ ਸਿਲੈਕਸ਼ਨ ਹੋ ਕੇ ਆਏ ਸੀ।
<laughs> ਹਾਂਜੀ। ਹੂੰ। ਕਿ ਕਿਹੜੇ ਕਿਹੜੇ ਸੀਗੇ ਹੋਰ, ਜਿਵੇਂ ਰਸਾਲ ਜੀ ਤੁਸੀਂ ਗੱਲ ਕੀਤੀ ਹੈ, ਪ੍ਰੀਤਾ ਜੀ ਤੁਹਾਡੇ ਨਾਲ ਟੀਮ ਦੇ ਵਿੱਚ?
ਸਾਡੇ ਨਾਲ ਜਿਵੇਂ ਪਲੇਇੰਗ ਇਹ ਦਸ ਸੀਗੇ ਜਲੰਧਰ ਵਿੱਚੋਂ ਘੁੱਗਾ ਤੇ ਮੈਂ ਸੀਗੇ, ਅੰਮ੍ਰਿਤਸਰ ਵਿੱਚੋਂ ਜੀਤਾ ਸਿਪਾਹੀ, ਸੱਤਾ, ਤੇ ਅਰਸਾਲ, ਤਿੰਨ ਜਣੇ ਉੱਥੋਂ ਸੀ।
ਜੀ। ਹਾਂਜੀ।
ਤੇ ਲੁਧਿਆਣੇ ਵਿੱਚੋਂ ਦਰਸ਼ਨ ਮੰਗਲੀ ਵਾਲਾ ਤੇ ਦੇਵੀ ਦਿਆਲ ਸੀਗੇ।
ਜੀ।
ਤੇ ਕਪੂਰਥਲੇ ਚੋਂ ਪ੍ਰੀਤਾ ਨ- ਨਡਾਲੇ ਵਾਲਾ ਪ- ਕੈਪਟਨ ਸੀਗਾ ਸਾਡਾ।
ਨਡਾਲਾ ਜੀ, ਹਾਂਜੀ। ਹਾਂਜੀ।
ਤੇ ਇਹਦੇ ਨਾਲ ਸਰਜੀਤ ਸੈਦੋਵਾਲ ਵਾਲਾ, ਉਹ ਜਾਫੀ ਸੀਗਾ।
ਜੀ। ਜੀ।
ਇੱਕ ਜਾਫੀ ਘੱਲ ਕਲਾਂ ਦਾ ਬਿੰ- ਬਲਵਿੰਦਰ ਬਿੰਦਰ।
ਜੀ, ਬਿੰਦਰ ਘੱਲਾਂ ਵਾਲਾ ਕਹਿੰਦੇ ਸੀ।
ਹਾਂ, ਬਿੰਦਰ ਘੱਲਾਂ ਵਾਲਾ ਇੱਕ ਉਹ ਸੀਗਾ।
ਜੀ।
ਤੇ ਉੱਦਾਂ ਉਹਦੇ ਨਾਲ ਹੋਰ ਜਿਵੇਂ ਨਾਲ ਚਾਰ ਪੰਜ ਮੁੰਡੇ ਹੋਰ ਸੀਗੇ। ਤੇ ਆਪਣੇ ਇਹ ਜ ਜੰਡਿਆਲੇ ਦਾ ਮੋਹਣੀ ਸੀਗਾ, ਜੱਗੀ ਸੀਗਾ, ਪਾਲਾ ਸ਼ੰਕਰ ਵਾਲਾ ਸੀਗਾ ਤੇ ਦੂਆ ਭਜੀ ਖੁਰਦਪੁਰੀਆ ਸੀਗਾ।
ਜੀ ਜੀ। ਹਾਂਜੀ।
ਤੇ ਇਹ ਨਾਲ ਸੀਗੇ, ਤੇ ਇੱਕ ਦਾਲੀ ਸੀਗਾ ਸ਼ੰਕਰ ਦਾ। ਇਹ ਨਾਲ ਪੰਜ ਇਹ ਸੀਗੇ ਤੇ ਦਸ ਜਣੇ ਸੀ ਜਿਹੜੇ ਪਲੇਇੰਗ ਸੀਗੇ।
ਤੇ ਕਿੰਨੇ ਮੈਚ ਖੇਡੇ ਇੱਥੇ ਤੁਸੀਂ?
ਇੱਥੇ ਤਕਰੀਬਨ ਛੇ ਮੈਚ ਹੋਏ ਉਦੋਂ, ਕਿ ਵੀਜ਼ੇ ਲੇਟ ਲੱਗੇ, ਇੱਕੀ ਅਗਸਤ ਨੂੰ ਆਏ ਸੀ। ਉਹਦੇ ਵਿੱਚ ਫਿਰ ਇੱਥੋਂ ਦਾ ਖਤਮ ਹੋ ਚੁੱਕਾ ਸੀਗਾ ਟੂਰਨਾਮੈਂਟਾਂ ਦਾ ਸੀਜ਼ਨ। ਫਿਰ ਪਹਿਲਾਂ ਬਰਮਿੰਘਮ ਦਾ, ਕਿਉਂਕਿ ਫਰਕ ਵੀ ਬਹੁਤ ਸੀਗਾ ਉਦੋਂ, ਇੱਥੇ ਮੀਂਹ ਮੂੰਹ ਪੈਂਦੇ ਸੀਗੇ, ਜਿਹੜੀਆਂ ਗਰਾਊਂਡਾਂ ਤਿਲਕਣੀਆਂ ਸੀਗੀਆਂ।
ਹੂੰ।
ਪਹਿਲੇ ਦੋ ਮੈਚ ਕੋਵੈਂਟਰੀ ਦਾ ਤੇ ਬਰਮਿੰਘਮ ਦਾ ਦੋ ਥੋੜ੍ਹੇ ਥੋੜ੍ਹੇ ਮੈਚਾਂ 'ਤੇ ਅਸੀਂ ਹਾਰ ਗਏ ਸੀਗੇ।
ਜੀ।
ਤੇ ਮੁੜ ਕੇ ਜਿਹੜੇ ਮੈਚ ਹੋਏ ਆ ਉਹ ਅਸੀਂ ਜਿਹੜੇ ਹੋਏ ਆ, ਸਾਊਥ ਹਾਲ ਹੋਇਆ ਤੇ ਦੋ ਵੋਲਵਰਹੈਂਪਟਨ ਹੋਏ ਆ, ਇਹ ਮੈਚ ਜਿੱਤ ਗਏ ਸੀ।
ਹੂੰ। ਜੀ। ਤੇ ਉੱਨੀ ਸੌ ਚੁਹੱਤਰ ਦੇ ਵਿੱਚ ਇੱਥੋਂ ਆ ਕੇ ਫਿਰ ਤੁਸੀਂ ਦੁਬਾਰਾ ਜਾ ਕੇ ਵਾਪਸ ਆਏ ਹੋ ਜਾਂ ਇੱਥੇ ਹੀ ਰਹਿ ਗਏ ਸੀ?
ਨਹੀਂ ਜੀ, ਉਦੋਂ ਕਲੱਬ ਵਾਲਿਆਂ ਨੇ ਇੱਥੇ ਟੀਮ ਬਣਾਉਣੀ ਸੀ। ਸਾਨੂੰ ਵੋਲਵਰਹੈਂਪਟਨ ਕਲੱਬ ਨੇ ਸਾਨੂੰ ਤਿੰਨ ਜਣੇ ਜਿਹੜੇ ਸੀਗੇ, ਵੋਲਵਰਹੈਂਪਟਨ ਕਲੱਬ ਨੇ, ਮਹਿੰਦਰ ਸਿੰਘ ਮੌੜ ਹੁੰਦੇ ਸੀਗੇ ਮੋਢੀ ਕਲੱਬ ਦੇ, ਉਹਨਾਂ ਨੇ ਸਾਡਾ ਇੱਥੇ ਸਾਕ ਵਿਆਹ ਕਰਨ ਬੇਸ 'ਤੇ, ਉਦੋਂ ਨਵਾਂ ਨਵਾਂ ਕਾਨੂੰਨ ਬਣਿਆ ਸੀਗਾ, ਤੁਸੀਂ ਫ੍ਰੀ ਹੁੰਦੇ ਸੀਗੇ।
ਹਾਂਜੀ। ਹਾਂਜੀ ਹਾਂਜੀ। ਹੂੰ।
ਫਿਰ ਸਾਡੇ ਸਾਕ ਕਰਾ ਕੇ, ਮੇਰਾ ਦਾ ਵੀ, ਬਿੰਦਰ ਦਾ ਵੀ ਤੇ ਸਰਜੀਤ ਦਾ ਉਹਦਾ ਮਾਮਾ ਸੀਗਾ, ਉਹਨਾਂ ਨੇ ਸਾਕ ਕਰਾ ਕੇ ਸਾਨੂੰ ਇੱਥੇ ਰੱਖ ਲਿਆ।
ਹੂੰ।
ਫਿਰ ਇੱਥੇ ਸਾਡੀ ਨਾਲ ਟੀਮ ਬਣ ਗਈ।
ਹੂੰ।
ਦੋ ਤਿੰਨ ਮੁੰਡੇ ਇਹਨਾਂ ਦੇ ਲੋਕਲ ਵਧੀਆ ਸੀਗੇ, ਇੱਕ ਮੌੜ ਦਾ ਰਿਸ਼ਤੇਦਾਰ ਹੀ ਸੀਗਾ ਇਹ ਜੱਸਾ, ਉਹ ਵੀ ਬਹੁਤ ਤਕੜਾ ਪਲੇਅਰ ਹੋਇਆ।
ਹੂੰ। ਹੂੰ।
ਇੱਕ ਘੁੱਗੀ ਸਿੰਘ ਜਿਹਨੂੰ ਕਹਿੰਦੇ ਸੀਗੇ, ਪਰ ਜਸਵੀਰ ਸਿੰਘ ਸੰਘਾ ਨਾਂ ਸੀ ਉਹਦਾ, ਉਹ ਵੀ ਬਹੁਤ ਵ- ਵਧੀਆ ਪਲੇਅਰ ਸੀਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਫਿਰ ਇਹਨਾਂ ਜਾਫ ਲਾਈਨ ਵਧੀਆ ਬਣ ਗਈ, ਸਾਡੀ ਰੇਡ ਵੀ ਵਧੀਆ ਬਣ ਗਈ। ਸਾਡੇ ਨਾਲ ਲੈਂਬਰ ਸੀਗਾ ਲੈਸਟਰ ਦਾ ਇੱਕ, ਉਹ ਖੇਡਿਆ।
ਹਾਂਜੀ।
ਇੱਕ ਨਿੰਦਰ ਮਝੈਲ ਹੁੰਦਾ ਸੀਗਾ, ਇੱਕ ਵੋਲਵਰਹੈਂਪਟਨ ਦਾ ਪਲੇਅਰ, ਇੱਕ ਉਹ ਵੀ ਖੇਡਿਆ।
ਜੀ।
ਫਿਰ ਸਾਡੀ ਟੀਮ ਵਧੀਆ ਬਣ ਗਈ।
ਹੂੰ।
ਤੇ ਉਦੋਂ ਗਾਂਹ ਜਿੰਨੇ ਕੁ ਟੂਰਨਾਮੈਂਟ ਹੋਏ ਪਝੱਤਰ ਤੋਂ ਸ਼ੁਰੂ ਹੋ ਕੇ ਇਕਿਆਸੀ ਬਿਆਸੀ ਤੱਕ, ਮੈਜੋਰਟੀ ਅਸੀਂ ਉਹ ਟੀਮ ਜਿੱਤਦੀ ਰਹੀ, ਇੱਕ ਅੱਧਾ ਸਾਲ ਛੱਡ ਕੇ ਭਾਵੇਂ ਵਿੱਚੋਂ ਚਲੋ ਹਾਰ ਜਿੱਤ ਤਾਂ ਕਦੇ ਸਦਾ ਬੰਦਾ ਜਿੱਤਦਾ ਨਹੀਂ, ਕਦੇ ਹਾਰਦਾ, ਪਰ ਮੈਜੋਰਟੀ ਅੱਸੀ ਨੱਬੇ ਪਰਸੈਂਟ ਤਕਰੀਬਨ ਉਹ ਸੱਤ ਅੱਠ ਸਾਲ ਅਸੀਂ ਟੂਰਨਾਮੈਂਟ ਸਾਰੇ ਜਿੱਤੇ।
ਹੂੰ। ਹੂੰ। ਹਾਂ, ਚੱਲਦਾ ਰਹਿੰਦਾ, ਹਾਰ ਦਾ ਵੀ ਜਿੱਤ ਦਾ ਵੀ ਹੈ, ਚੱਲਦਾ ਰਹਿੰਦਾ ਜੀ।
ਉਦੋਂ ਪਹਿਲਾਂ ਸੌ ਸਾਲ ਦੀ ਟੀਮ ਬਹੁਤ ਤਕੜੀ ਸੀ ਇੱਥੇ।
ਹੂੰ।
ਸੌ ਸਾਲ ਉਹ ਛੇ ਸੱਤ ਸਾਲ ਜਿੱਤਦੀ ਰਹੀ। ਹਿੰਮਤ ਹੋਣੀ, ਬੋਲਾ ਭੱਜੋ ਦਿੱਤੀ ਆ, ਇੱਕ ਮੱਘਰ ਮੋਗੇ ਦਾ ਸੀ, ਇੱਕ ਅਮਰੀਕ ਸੀਗਾ, ਬਰਾੜ, ਦੋਵੇਂ ਭਰਾ ਬੜੇ ਵਧੀਆ ਰੇਡਰ ਸੀਗੇ।
ਹਾਂਜੀ। ਹੂੰ। ਹਾਂਜੀ। ਜੀ।
ਤੇ ਆਪਣੇ ਹਰਪਾਲ ਬਰਾੜ ਤੇ ਕਰਨੈਲ ਬਰਾੜ, ਇਹਨਾਂ ਨਾਲ ਇੱਕ ਜ਼ਿਲੀਗਮ ਦਾ ਸੀਗਾ ਬਿੰਦਰ, ਇੱਕ ਸੋਹਤਾ ਪ੍ਰੋਫੈਸਰ ਸੀ।
ਹਰਪਾਲ ਹਰਪਾਲ ਬਰਾੜ ਹੋਣੀ? ਹਾਂਜੀ। ਹਾਂਜੀ। ਹੂੰ।
ਵਧੀਆ, ਬਹੁਤ ਵਧੀਆ ਟੀਮ ਸੀ।
ਜੀ ਜੀ।
ਇਹ ਤਕਰੀਬਨ ਜਿੱਤਦੀ ਸੀ ਉਦੋਂ।
ਕਿੰਨੇ ਕਿੰਨੇ ਸਾਲ ਖੇਡੇ ਤੁਸੀਂ ਇੱਥੇ? ਸੱਤ ਸਾਲ?
ਉਹ ਦੋ ਤਿੰਨ ਕੁ ਸਾਲ ਖੇਡ ਕੇ ਫਿਰ ਹਟ ਗਿਆ ਸੀ ਵੈਸੇ ਉੱਦਾਂ। ਫਿਰ ਨਵੀਆਂ ਟੀਮਾਂ ਬਣਦੀਆਂ ਰਹੀਆਂ, ਉੱਦਾਂ ਵਧੀਆ ਆਉਂਦੇ ਰਿਹਾ। ਬਰਮੂ ਦੀ ਟੀਮ ਵਧੀਆ, ਤਾਰਾ ਬਰਮੂ ਦੀ ਟੀਮ 'ਚ ਖੇਡਦਾ ਸੀ। ਇਹ ਢਾਡੀ ਨਛੱਤਰ ਢਾਡੀ ਬਰਮੂ ਦੀ ਟੀਮ, ਹਾਂ, ਉਹ ਬਰਮੂ ਦੀ ਟੀਮ 'ਚ ਖੇਡਦਾ ਸੀ।
ਹਾਂ, ਨਛੱਤਰ ਸਿੰਘ ਢਾਂਡੀ, ਹਾਂਜੀ।
ਵਧੀਆ ਸੀ, ਨਹੀਂ ਸਾਰੀਆਂ ਟੀਮਾਂ ਵਧੀਆ ਸੀਗੀਆਂ, ਪਰ ਸਾਡੇ ਥੋੜ੍ਹਾ ਜਿਹਾ ਇੱਦਾਂ ਸੀ ਕਿ ਸਾਡੇ ਕੋਲ ਸੱਤ ਅੱਠ ਮੁੰਡੇ ਇੱਕੋ ਜਿਹਾ ਹੋ ਗਏ ਅਤੇ ਸਾਡੇ ਫਿਰ ਕਦੇ ਜੇ ਇੱਕ ਅੱਧਾ ਨਾਮ ਹੀ ਖੇਡੇ ਤਾਂ ਵੀ ਤਕਰੀਬਨ ਮ ਮਤਲਬ ਜਿਹੜੀ ਐਵਰੇਜ ਠੀਕ ਰਹੀ।
ਹੂੰ ਹੂੰ ਹੂੰ
ਉਹ ਤਾਂ ਚਲੋ ਹਰੇ ਵੀ ਮੈਚ ਹੋਵਾਂਗੇ, ਇਹ ਨਹੀਂ ਗੱਲ ਵੀ ਅਸੀਂ ਸਾਰੇ ਜਿੱਤ ਲਏ, ਪਰ ਉੱਦਾਂ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਨਿਕਲ।
ਹੂੰ ਜੀ। ਅੱਛਾ, ਉਸ ਤੋਂ ਬਾਅਦ ਜਦੋਂ ਤੁਸੀਂ ਆਏ ਹੋ ਇੱਥੇ, ਉਦੋਂ ਪੰਜਾਬੀ ਕਿੰਨੇ ਕੁ ਸੀ ਉਸ ਤੋਂ ਪਹਿਲਾਂ?
ਪੰਜਾਬੀ ਕਾਫੀ ਸੀ, ਬਹੁਤ ਸੀਗੇ ਪੰਜਾਬੀ ਉਦੋਂ ਵੀ ਬਹੁਤ ਸੀਗੇ।
ਅੱਛਾ
ਬੜਾ ਕਬੱਡੀ ਦਾ ਕਰੇਜ਼ ਸੀਗਾ ਉਦੋਂ, ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਬੰਦਾ ਕਬੱਡੀ ਵੇਖਣ ਆਉਂਦਾ ਸੀਗਾ।
ਅੱਛਾ ਜੀ।
ਹਾਂਜੀ, ਜਿਹੜੇ ਬਰਮਿੰਘਮ ਟੂਰਨਾਮੈਂਟ ਕਵੈਂਟਰੀ ਦਾ, ਵੁਲਹੈਂਪਟਨ ਦਾ, ਮਿਡਲੈਂਡ 'ਚ ਮੇਨਲੀ ਰਸ਼ ਹੁੰਦਾ ਸੀਗਾ। ਲੋਕ ਬਹੁਤ ਸ਼ੌਕੀਨ ਸੀ ਕਬੱਡੀ ਦੇ।
ਤੁਹਾਨੂੰ ਪੈਸੇ ਕਿੰਨੇ ਕਿੰਨੇ ਮਿਲੇ ਸੀ ਉਦੋਂ?
ਉਦੋਂ ਪੈਸਾ ਦਾ ਨਹੀਂ ਕੰਮ ਹੁੰਦਾ ਸੀ, ਉਦੋਂ ਇਹੀ ਤਮਾਨ ਦਾ ਹੀ ਹੁੰਦਾ ਸੀ ਜਾਂ ਰੋਟੀ ਪਾਣੀ ਦਾ।
ਅੱਛਾ ਜੀ। ਅੱਛਾ ਜੀ। ਮਤਲਬ ਉਦੋਂ ਇੱਥੇ ਆਉਣ ਦੇ ਪੈਸੇ ਨਹੀਂ ਸੀਗੇ?
ਨਹੀਂ ਨਹੀਂ, ਪੈਸੇ ਤਾਂ ਨਹੀਂ, ਪੈਸਾ ਕੋਈ ਨਹੀਂ ਨਾ ਇੱਥੇ ਆਉਣ ਦੇ ਪੈਸੇ ਮਿਲੇ ਸੀਗੇ ਨਾ, ਉਦੋਂ ਹੁੰਦੇ ਹੀ ਨਹੀਂ ਸੀ ਪੈਸੇ। ਉਹ ਮਾਝੇ 'ਚ ਕਬੱਡੀ 'ਚ ਥੋੜ੍ਹੇ ਬਹੁਤੇ ਉੱਥੇ ਕਰਾਉਂਦੇ ਕਰਾਉਂਦੇ ਸੀਗੇ, ਇੱਥੇ ਸ਼ੋਅ ਮੈਚ ਵੀ ਹੁੰਦੇ ਸੀਗੇ, ਜਿਵੇਂ ਇੰਡੀਆ 'ਚ ਸ਼ੋਅ ਮੈਚ ਖੇਡਦੇ ਰਹੇ ਅਸੀਂ ਕਿ ਸੌ ਕੁ ਰੁਪਈਆ ਮਿਲਦਾ ਹੁੰਦਾ ਸੀ ਸਾਨੂੰ, ਅਤੇ ਉਹ ਆਉਂਦਿਆਂ ਆਉਂਦਿਆਂ ਅਸੀਂ ਨਕੋਦਰ ਮੱਛੀ ਖਾ ਲੈਣੀ ਆ ਕੇ ਬਸ, ਬਾਕੀ ਖਰਚਾ ਕੋਲੋਂ ਹੁੰਦਾ ਸੀ।
ਅੱਛਾ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਤੇ ਇਹ ਇੱਥੇ ਫਿਰ ਜਦੋਂ ਤੁਸੀਂ ਰਹਿ ਗਏ ਤਾਂ ਪੈਸੇ ਘਰੋਂ ਕਿੰਨੇ ਲੈ ਕੇ ਆਏ ਸੀ ਫਿਰ ਤੁਸੀਂ?
ਸ਼ੌਂਕ ਨਹੀਂ, ਘਰੋਂ ਕੀ ਲਿਆਉਣਾ ਸੀਗਾ, ਘਰੋਂ ਤਾਂ ਉਦੋਂ ਐਂ ਵੀ ਕਿ ਪੈਸੇ ਤੇ ਤਿੰਨ ਤਿੰਨ ਪੌਂਡ ਸੀਗੇ ਉੱਦਾਂ, ਮੈਂ ਤਾਂ ਉਹ ਵੀ ਖਰਚ ਲਏ ਸੀਗੇ।
<laughs> ਤੇ ਫਿਰ ਇੱਥੇ ਆ ਕੇ ਕੰਮ ਗੋਰਿਆਂ ਦੇ ਕੀਤਾ ਸੀ ਜਾਂ ਕੀ ਕੁਛ ਕਰਨਾ ਪਿਆ?
ਇੱਥੇ ਆ ਕੀਤਾ ਕੰਮ, ਕੰਮ ਤਾਂ ਚਲੋ ਕਰਨਾ ਪੈਣਾ ਸੀ, ਮੇਨ ਕੰਮ ਨਾ ਹੀ ਸੀਗਾ ਕਿਉਂਕਿ ਮੇਰਾ ਵਿਆਹ ਹੋ ਗਿਆ ਸੀਗਾ।
ਹਾਂਜੀ ਹਾਂਜੀ। ਹੂੰ
ਫਿਰ ਉੱਦਾਂ ਨਹੀਂ, ਉੱਦਾਂ ਕੋ ਕੋਈ ਤਕਲੀਫ ਨਹੀਂ ਹੋਈ ਰਹਿਣ ਦੀ, ਕੋਈ ਔਖਿਆਈ ਨਹੀਂ ਹੋਈ ਸਾਨੂੰ ਨਾ ਰਹਿਣ ਦੀ ਹੋਈ, ਕਿਉਂਕਿ ਉਦੋਂ ਲੋਕ ਬੜਾ ਪਿਆਰ ਕਰਦੇ ਸੀਗੇ ਜਿਹੜੇ ਸੀਗੇ ਘਰਾਂ 'ਚ, ਪਰਿਵਾਰਾਂ 'ਚ ਅਸੀਂ ਰਹੇ ਸਾਰਿਆਂ 'ਚ, ਕਦੇ ਕਦੇ ਇਕੱਲੇ, ਕਦੇ ਕਿਸੇ ਦੇ ਘਰ ਨਹੀਂ ਰਹੇ।
ਹੂੰ ਹੂੰ ਹੂੰ
ਅਤੇ ਪਰਿਵਾਰਾਂ 'ਚ ਜਿਵੇਂ ਬੱਚੇ ਬੱਚੇ ਜਿਨ੍ਹਾਂ ਦੇ ਹੁੰਦੇ ਸੀਗੇ, ਅਸੀਂ ਉਹਨਾਂ ਦੇ ਵਿੱਚ ਰਹਿੰਦੇ ਰਹੇ ਹਾਂ।
ਹੂੰ।
ਬਹੁਤ ਲੋਕ ਇੱਜ਼ਤ ਕਰਦੇ ਸੀਗੇ।
ਕਿਉਂਕਿ ਇੱਥੇ ਇਹ ਹੈ ਨਾ ਜੀ, ਮੈਂ ਤੁਹਾਡੀ ਮਿਹਨਤ ਨੂੰ ਇਸ ਕਰਕੇ ਇਹ ਕਹਿ ਰਿਹਾ, ਵੈਸੇ ਸਾਰੇ ਆਪੋ ਆਪਣਾ ਜਿਵੇਂ ਵੀ ਆਉਂਦੇ ਨੇ ਮਿਹਨਤ ਕਰਦੇ ਨੇ। ਜਦੋਂ ਤੁਸੀਂ ਆਏ ਹੋ ਉਸ ਕਬੱਡੀ ਬੇਸ 'ਤੇ, ਤੁਸੀਂ ਇੱਦਾਂ ਕਹਿ ਰਹੇ ਵੀ ਉਦੋਂ ਵੀ ਸਾਨੂੰ ਕੋਈ ਖਾਸ ਪੈਸੇ ਨਹੀਂ ਮਿਲੇ, ਹੈ ਨਾ? ਪਰ ਮੈਂ ਇੱਥੋਂ ਦਾ ਜਿਵੇਂ ਆਹ ਮਾਹੌਲ ਦੇਖ ਰਿਹਾ, ਇਹ ਸਾਰਾ ਆਪਣਾ ਖੇਡ ਰਹੇ ਹੈ ਨਾ, ਇੱਥੇ ਮੈਂ ਜ਼ਿਆਦਾਤਰ ਗੋਰੇ ਆਏ ਦੇਖੇ ਹੈ, ਕਿਉਂਕਿ ਪਹਿਲਾਂ ਤੁਸੀਂ ਆ ਕੇ ਗੋਰਿਆਂ ਦੇ ਕੰਮ ਕੀਤਾ ਹੋਣਾ, ਅੱਜ ਮੇਰੇ ਖਿਆਲ ਵੀ ਤੁਹਾਡੇ ਕੋਲੇ ਆਉਂਦੇ ਆ।
ਹਾਂਜੀ ਬਿਲਕੁਲ, ਫੈਕਟਰੀਆਂ 'ਚ ਉਦੋਂ ਕਿਹੜਾ ਹੁੰਦਾ ਸੀ ਕੋਲ ਪੈਸੇ ਨਹੀਂ, ਕੰਮ ਤਾਂ ਉਹਨਾਂ ਕਰਨਾ ਪੈਣਾ ਸੀ। ਪਹਿਲਾਂ ਜੋਬ ਦੋ ਤਿੰਨ ਸਾਲ ਕੀਤੀ ਮੈਂ, ਫਿਰ ਹੌਲੀ ਹੌਲੀ ਮੈਂ ਅਤੇ ਮੋੜ ਸਾਹਿਬ ਨੇ ਅਸੀਂ ਦੁੱਧ ਦਾ ਕੰਮ ਸ਼ੁਰੂ ਕਰ ਲਿਆ ਉਹਦਾ।
ਹੂੰ ਹੂੰ
ਉਹ 'ਚ ਵੀ ਸਾਨੂੰ ਕਬੱਡੀ ਦੀ ਕਾਫੀ ਐਡਵਾਂਟੇਜ ਹੋਈ, ਲੋਕਾਂ ਨਾਲ ਵਾਕਫੀ ਸੀਗੀ, ਉਹ ਵਾਕਫੀ ਕਰਕੇ ਸਾਡਾ ਬਿਜ਼ਨਸ, ਜਿਵੇਂ ਕਾਰ ਦੀ ਥਾਂ ਅਸੀਂ ਵੈਨ ਲੈ ਲਈ, ਵੈਨ ਉਹ ਉਹ ਚੱਲਦਾ ਦਸ ਸਾਲ ਉਹ ਕੀਤਾ, ਮੁੜ ਕੇ ਦੁਕਾਨਾਂ ਵੀ ਕੀਤੀਆਂ।
ਅੱਛਾ ਜੀ। ਹਾਂਜੀ ਹਾਂਜੀ।
ਹੌਲੀ ਹੌਲੀ ਕਰਦੇ ਕਰਦੇ ਅੱਗੇ ਪਰਮਾਤਮਾ ਨੇ ਆਹ ਇਹ ਜਿਹੜੀ ਸੀਗੀ ਆਹ ਜ਼ਮੀਨ, ਉਹਦੇ ਉਹਦੀ ਕਿਰਪਾ, ਵਾਹਿਗੁਰੂ ਦੀ ਕਿਰਪਾ ਮੈਂ ਕਹਿੰਦਾ, ਬਾਕੀ ਦਾ ਵਾਹਿਗੁਰੂ ਦੀ ਕਿਰਪਾ ਨਾਲ ਹੀ ਸਭ ਕੁਛ ਬਣ ਗਿਆ।
ਹਾਂ, ਕਿਰਪਾ ਤਾਂ ਵਾਹਿਗੁਰੂ ਦੀ ਹੈ, ਬਿਲਕੁਲ ਜੀ, ਬਿਲਕੁਲ ਜੀ। ਤੇ ਫਿਰ ਤੁਸੀਂ ਹੈ ਨਾ ਕਬੱਡੀ ਖੇਡੇ, ਕਬੱਡੀ ਨੇ ਤੁਹਾਨੂੰ ਇੱਥੇ ਤੱਕ ਲੈ ਕੇ ਆਂਦਾ।
ਪਰ ਤੁਸੀਂ ਉਹਦੀ ਉਹਦੀ ਜਗ੍ਹਾ ਤੇ ਆ ਜਿਹੜੀ ਆ ਦੂਜੀ ਗੇਮ ਹੈ, ਤੁਸੀਂ ਇਹਨੂੰ ਅਪਣਾਇਆ ਹੋਇਆ ਨਾ, ਇੱਥੇ ਆ ਵੀ ਰਹੇ ਆ ਸਾਰੇ, ਇਹ ਕਿਵੇਂ ਫਿਰ ਕਬੱਡੀ ਵਾਲੇ ਪਾਸੇ ਕਿਵੇਂ ਨਹੀਂ?
ਹਾਂ ਇਹ ਅਸਲ ਮੈਂ ਜ਼ਮੀਨ ਤਾਂ ਉੱਨੀ ਸੌ ਅਠਾਸੀ ਚ ਲੈ ਲਈ ਸੀ ਇਹ, ਤੇ ਕਿਉਂਕਿ ਮੈਂ ਦੁੱਧ ਦੇ ਕੰਮ ਦਾ ਥੋੜ੍ਹਾ ਜਿਹਾ ਰਿਸਕੀ ਸੀਗਾ, ਫਿਰ ਮੈਨੂੰ ਇਹਦਾ ਸ਼ੌਂਕ ਸੀਗਾ ਬਾਹਰ ਕੰਟਰੀ ਸਾਈਡ 'ਤੇ ਨਿਕਲ ਜਾਣਾ ਵੇਖਣਾ।
ਹਾਂਜੀ ਹਾਂਜੀ। ਹਾਂਜੀ।
ਕੁਛ ਇੱਕ ਬੰਦੇ ਕਹਿੰਦੇ ਵੀ ਉਹ ਇੱਥੇ ਧਨੀਆ ਮੇਥੇ ਬੀਜਦੇ ਹੁੰਦੇ ਸੀਗੇ ਕਨਾਲ ਕਨਾਲ ਚੋਂ, ਕਹਿੰਦੇ ਅਸੀਂ ਇੰਨੇ ਪੈਸੇ ਕਮਾ ਲੈਂਦੇ ਹਾਂ।
ਹਾਂਜੀ। ਹੂੰ।
ਫਿਰ ਮੈਨੂੰ ਮੈਂ ਥੋੜ੍ਹੀ ਜ਼ਮੀਨ ਲੈ ਲਈ ਚਾਰ ਪੰਜ ਕਿੱਲੇ।
ਅੱਛਾ ਜੀ।
ਫਿਰ ਇੱਦਾਂ ਹੀ ਗਾਂਹ ਦੀ ਗਾਂਹ ਸ਼ੌਂਕ ਦੁੱਧ ਵਿੱਚ, ਫਿਰ ਕੰਮ ਕਰਦਿਆਂ ਕਰਦਿਆਂ ਖੇਤੀ ਮੈਂ ਚਾਰ ਪੰਜ ਸਾਲ ਕੀਤੀ ਇੱਥੇ।
ਖੇਤੀ ਵੀ ਕੀਤੀ ਹੈ ਜੀ? ਅੱਛਾ ਜੀ।
ਫਿਰ ਵੀ ਦੋ ਹਜ਼ਾਰ ਉੱਦਾਂ ਦਾ ਉੱਨੀ ਸੌ ਅਠਾਸੀ 'ਚ ਉੱਨੀ ਸੌ ਅਠਾਸੀ ਚ ਲੈ ਲਈ ਸੀ ਜ਼ਮੀਨ, ਅਤੇ ਖੇਤੀ ਮੈਂ ਫਿਰ ਮੇਰਾ ਦੁੱਧ ਦਾ ਕੰਮ ਨੜਿਨਵੇਂ ਚ ਬੰਦ ਹੋ ਗਿਆ ਸੀਗਾ, ਅਤੇ ਬਿਜ਼ਨਸ ਦਾ ਕੀ ਪਤਾ ਹੁੰਦਾ ਕਦੋਂ ਅਪ ਡਾਊਨ ਹੋ ਜਾਣੀ ਹੈ।
ਹੂੰ। ਜੀ ਜੀ ਜੀ। ਹਾਂ, ਇਹ ਤੇ ਪਹਿਲਾਂ ਜੀ।
ਅਤੇ ਫਿਰ ਜ਼ਮੀਨ ਲੈ ਕੇ ਫਿਰ ਮੈਂ ਥੋੜ੍ਹਾ ਚਿਰ ਦੁਕਾਨ ਕੀਤੀ, ਪੈਟਰੋਲ ਪੰਪ ਵੀ ਚਲਾਇਆ।
ਹੂੰ।
ਫਿਰ ਮੈਂ ਹੌਲੀ ਹੌਲੀ ਫਿਰ ਇੱਥੇ ਖੇਤੀ ਸ਼ੁਰੂ ਕਰ ਦਿੱਤੀ।
ਹੂੰ।
ਖੇਤੀ ਕਰਦਿਆਂ ਹੌਲੀ ਹੌਲੀ ਇੱਕ ਬੰਦਾ ਸਪਲਾਇਰ ਸੀਗਾ ਇੱਕ, ਮੈਂ ਅਮਰੀਕਾ ਜਾਂਦਾ ਹੁੰਦਾ ਸੀਗਾ, ਮੇਰਾ ਭਰਾ ਉੱਥੇ ਵਕੀਲ ਸੀਗਾ, ਉਹ ਮੈਨੂੰ ਇੱਕ ਵਾਰੀ ਡਰਾਈਵਿੰਗ ਰੇਂਜ 'ਤੇ ਲੈ ਗਿਆ, ਕਹਿੰਦਾ ਆਹ ਕੰਮ ਜਿਹੜਾ ਡਰਾਈਵਿੰਗ ਰੇਂਜ ਵਾਲਾ ਵਾ ਇਹ ਵਧੀਆ ਵਾ।
ਹਾਂਜੀ।
ਅਤੇ ਮੈਂ ਮੇਰੇ ਕੋਲ ਗੋਰਾ ਫੈਡਰਲ ਲੈ ਜਾਂਦਾ ਹੁੰਦਾ ਸੀ, ਉਹ ਕਹਿੰਦਾ ਤੇਰੀ ਜ਼ਮੀਨ ਆ ਗੋਲਫ ਕਲੱਬ ਲਈ ਵਧੀਆ ਵਾ।
ਅੱਛਾ ਜੀ। ਹੂੰ।
ਮਿਸਟਰ ਐਲਨ ਸੀਗਾ, ਬਹੁਤ ਭਲਾ ਬੰਦਾ ਸੀ।
ਹਾਂਜੀ।
ਫਿਰ ਉਹਨੇ ਮੈਨੂੰ ਇਸ ਕੰਮ 'ਚ ਪਾਇਆ। ਚਲੋ ਸਾਨੂੰ ਪਤਾ ਕੁਛ ਨਹੀਂ ਸੀਗਾ, ਅਸੀਂ ਫਿਰ ਹੌਲੀ ਹੌਲੀ ਹੁਣ ਉਹਦੀ ਉਹਦੀ ਸਹਾਇਤਾ ਨਾਲ ਅਸੀਂ ਗੋਲਫ ਕਲੱਬ ਬਣਾ ਲਈ।
ਹੂੰ।
ਫਿਰ ਬੱਚੇ ਸੀਗੇ, ਹੌਲੀ ਹੌਲੀ ਮਹਾਰਾਜ ਨੇ ਕਾਮਯਾਬੀ ਦਿੱਤੀ।
ਨਾਲ ਜਿੰਮ ਚੱਲਦੀ ਹੈ ਜੀ?
ਹਾਂ, ਜਿੰਮ ਤਾਂ ਇਹ ਘਰ ਲਈ ਆ ਵੈਸੇ, ਆਪਦੇ ਪਰਿਵਾਰ ਲਈ ਆ।
ਅੱਛਾ, ਆਪਣੇ ਲਈ ਹੈ ਇਹ।
ਅਸੀਂ ਚਲਾਈ ਸੀਗੀ, ਪਰ ਇੱਥੇ ਅਸੀਂ ਉੱਤੇ ਰਹਿੰਦੇ ਕਰਕੇ ਅਸੀਂ ਬਾਹਲੀ ਫਿਰ ਬਿਲਡਿੰਗ ਵਿੱਚ ਇੰਟਰਫੀਰੈਂਸ ਪਬਲਿਕ ਦੀ ਲਾਈਕ ਨਹੀਂ ਕਰਦੇ।
ਠੀਕ ਹੈ, ਠੀਕ ਹੈ। ਥੋੜ੍ਹਾ ਆਪਾਂ ਇੱਧਰ ਵੀ ਜਾ ਸਕਦੇ ਹਾਂ, ਦੇਖ ਸਕਦੇ ਹਾਂ ਲਵੋ।
ਹਾਂ ਜੀ, ਜਾ ਸਕਦੇ ਹਾਂ। ਹਾਂਜੀ ਹਾਂਜੀ ਹਾਂ
ਹਾਂਜੀ ਹਾਂਜੀ। ਅੱਗੇ ਪਾਸੇ ਹੋ ਜਾਓ ਵੀਰੇ ਤੁਸੀਂ, ਧੰਨਵਾਦ ਤੁਹਾਡਾ ਕਿਉਂਕਿ ਆਪਣੀ ਹੈਲਪ ਕਰ ਰਹੇ ਆ।
ਹਾਂ ਹਾਂ।
ਆਹ ਗੇਮ ਹੈ ਜੀ ਉਹ
ਇਹ ਹਾਂਜੀ, ਇਹ ਇਹਨੂੰ ਡਰਾਈਵਿੰਗ ਰੇਂਜ ਕਹਿੰਦੇ ਆ ਗੋਲਫ ਦੀ।
ਗੋ ਗੋ ਅੱਛਾ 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 ਜੀ। ਇਹ ਇਹ ਦਿਖਾ ਦਿਓ ਭਾਜੀ ਇੱਧਰਲੇ ਪਾਸੇ, ਅਸੀਂ ਗੱਲ ਵੀ ਕਰਦੇ ਹਾਂ ਨਾਲ ਨਾਲ।
ਇਹ
ਤੇ ਹਾਂ, ਕਲੋਜ਼ ਕਰਕੇ ਨੇੜੇ ਤੋਂ ਜਦੋਂ ਸ਼ਾਟ ਲਾਉਣਾ ਇਹਨਾਂ ਨੇ, ਇਹ ਚੀਜ਼ਾਂ ਸਾਰੀਆਂ ਉੱਥੋਂ ਤੱਕ ਇਹ ਜ਼ਰੂਰ ਦਿਖਾ ਦਿਓ। ਤੇ ਇਹ ਇਹ ਫਿਰ ਕਿੰਨੇ ਸਾਲ ਤੋਂ ਕਰ ਰਹੇ ਹੋ ਜੀ?
ਇਹ ਵੀ ਦੋ ਹਜ਼ਾਰ ਦੋ ਚੋਂ ਦੋ ਹਜ਼ਾਰ ਦੋ ਚੋਂ ਸ਼ੁਰੂ ਹੋਈ ਆ।
ਅੱਛਾ ਜੀ।
ਹਾਂ, ਇਕੱਠੇ ਇਕੱਠੇ ਬਣਿਆ ਸਭ ਕੁਛ ਆ, ਬਿਲਡਿੰਗ ਵੀ ਆਹ ਸਭ ਕੁਛ ਉਦੋਂ ਬਣਿਆ।
ਮਤਲਬ ਤੇਈ ਸਾਲ ਹੋ ਗਏ, ਬਾਈ ਤੇਈ ਸਾਲ ਹੋ ਗਏ।
ਹਾਂ, ਤੇ ਬਾਈ ਤੇਈ ਸਾਲ ਹੋ ਗਏ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਉਹ ਟਰੈਕਟਰ ਉਹ ਆਪਣਾ ਹੀ ਸਾਰਾ?
ਟਰੈਕਟਰ ਹਾਂਜੀ ਆਪਣੇ ਸਾਰੇ, ਅੰਦਰ ਵੀ ਮਸ਼ੀਨਰੀ ਵੀ ਹੈਗੀ ਆ, ਫਿਰ ਇੱਥੇ ਲੋੜ ਪੈਂਦੀ ਆ ਮਸ਼ੀਨਰੀ ਦੀ, ਘਾਹ ਦੀ, ਮੇਨਟੇਨੈਂਸ ਦੀ।
ਠੀਕ ਹੈ ਜੀ। ਇਹ ਇਕੱਲਾ ਇਹਦੇ ਵਾਸਤੇ ਹੈ, ਖੇਤੀ ਵਾਸਤੇ ਨਹੀਂ ਹੈਗੇ ਮਸ਼ੀਨਰੀ ਜਿਹੜੀ?
ਤੇ ਨਹੀਂ ਨਹੀਂ, ਇਕੱਲਾ ਸਾਰੀ ਖੇਡਣ ਲਈ ਆ।
ਠੀਕ ਹੈ ਜੀ। ਇਹ ਸਾਰਾ ਜਿੱਥੋਂ ਤੱਕ ਆ ਹੈਗਾ।
ਸਾਰਾ ਇਹ ਹੈਗੀ ਆ ਨਾਈਨ ਹੋਲ ਆ, ਇਹ ਹੈਗੀ ਆ ਅਬਾਊਟ ਪਚਵੰਜਾ ਛਪੰਜਾ ਕਿੱਲਿਆਂ 'ਚ।
ਅੱਛਾ ਜੀ।
ਇਹ ਨਾਈਨ ਹੋਲ ਆ, ਏਟੀਨ ਹੋਲ ਨਹੀਂ।
ਹਾਂਜੀ।
ਤੇ ਚਲੋ ਸਾਡੇ ਲਈ ਰੁਜ਼ਗਾਰ ਲਈ ਵਧੀਆ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਤੇ ਕਿੰਨੇ ਕੁ ਲੋਕ ਨੇ ਜਿਹੜੇ ਇੱਥੇ ਆਉਂਦੇ ਆ? ਪੰਜਾਬੀ ਵੀ ਆਉਂਦੇ ਤੇ ਦੂਜੇ ਗੋਰੇ ਵੀ ਜਾਂ ਹੋਰ?
ਪੰਜਾਬੀ ਘੱਟ ਆ, ਗੋਰੇ ਹੀ ਆ ਤਕਰੀਬਨ ਨੜਿਨਵੇਂ ਪਰਸੈਂਟ। ਪੰਜਾਬੀ ਦਾ ਕੋਈ ਵਿਰਲਾ ਹੀ ਆਉਂਦਾ ਵਾ।
ਅੱਛਾ, ਉਹ ਘੱਟ ਖੇਡਦੇ ਆ ਜੀ?
ਹਾਂਜੀ, ਘੱਟ ਖੇਡਦੇ ਆਪਣੇ ਬੰਦੇ ਬੇ ਆਪਣੇ ਬੇਬੂ ਨੇ ਲਿਆ ਤੇ ਇਹ ਬੰਦੇ ਗੋਰਿਆਂ ਨੂੰ ਸ਼ੌਂਕ ਆ ਇਹਦਾ, ਤੇ ਜਿਹੜੀ ਗੇਮ ਆ।
ਹੂੰ। ਹਾਂਜੀ। ਤੇ ਉਹ ਉਮਰ ਤੁਹਾਡੀ ਕਿੰਨੀ ਹੋ ਗਈ?
ਮੇਰੀ ਉੱਦਾਂ ਸਹੀ ਉਮਰ ਤਾਂ ਮੇਰੀ ਤਿਹੱਤਰ ਸਾਲ ਦਾ ਹੋ ਗਿਆ ਮੈਂ।
ਜੀ।
ਉਹ ਤੇ ਤਿਹੱਤਰ ਦਾ, ਬਾਵਨ ਦਾ ਜੰਮਿਆ ਮੇਰਾ।
ਜੀ ਜੀ ਜੀ।
ਹਾਂਜੀ।
ਸਰੀਰ ਫਿੱਟ ਹੈ ਬਿਲਕੁਲ ਜੀ?
ਟਾਈਮ ਪਾਸ ਹੋਈ ਜਾਂਦਾ ਜੀ।
ਨਹੀਂ, ਟਾਈਮ ਪਾਸ ਉਹ ਗੱਲ ਵੱਖਰੀ ਹੁੰਦੀ ਹੈ, ਪਰ ਸਾਨੂੰ ਲੱਗਦਾ ਨਾ ਚਿਹਰੇ ਦਾ ਜਿਹੜਾ ਉਹ ਦੱਸਦਾ ਵੀ ਅੱਜ
ਨਹੀਂ, ਠੀਕ ਆ, ਠੀਕ ਆ, ਵਧੀਆ ਵਧੀਆ। ਫਿਰ ਅਸੀਂ ਨਹੀਂ, ਵਾਕ ਵੂਕ ਕਰੀ ਦੀ ਆ, ਮਿਹਨਤ ਤਾਂ ਨਹੀਂ ਕਰਦਾ।
ਮਿਹਨਤ ਕਰਦੇ ਹੁਣ ਵੀ? ਅੱਛਾ ਜੀ।
ਮਿਹਨਤ ਵਾਕ ਕਰ ਲੈਣਾ, ਤੁਰ ਕਰ ਲੈਣਾ।
ਜੀ। ਕਿੰਨਾ ਪਰਿਵਾਰ ਹੈ ਜਿਹੜਾ ਤੁਸੀਂ ਇੱਥੇ ਰਹਿੰਦੇ ਹੋ, ਕਿੰਨੇ ਭਰਾ ਨੇ ਤੁਹਾਡੇ?
ਪਰਿਵਾਰ ਅਸੀਂ ਦੋ ਭਰਾ ਇੱਥੇ ਆ ਜੀ। ਇੱਕ ਕੈਨੇਡਾ 'ਚ ਆ ਮੇਰਾ ਭਰਾ, ਉਹ ਪੰਜਾਬੀ ਕਾਨਫਰੰਸ ਕਰਾਉਂਦਾ ਵਾ, ਅਜਾਇਬ ਸਿੰਘ ਚੱਠਾ ਬਰੈਂਪਟਨ ਰਹਿੰਦਾ ਉਹ।
ਜੀ, ਹਾਂਜੀ।
ਇੱਕ ਭਰਾ ਸਾਡਾ ਬਲਕਾਰ ਸਿੰਘ ਆ, ਇਹ ਇੰਡੀਆ 'ਚ ਰਹਿੰਦਾ ਵਾ।
ਜੀ।
ਚਾਰ ਭਰਾ।
ਅੱਛਾ ਜੀ। ਤੇ ਇੱਥੇ ਫਿਰ ਤੁਹਾਡੇ ਹੋਰ ਬੱਚੇ ਨੇ ਜਿਹੜੇ, ਮੇਰੇ ਖਿਆਲ ਉਹ ਵੀ ਕਬੱਡੀ ਖੇਡਦੇ ਸੀ?
ਮੇਰੇ ਹਾਂ ਜੀ, ਤਿੰਨੇ ਬੱਚੇ ਸੀਗੇ, ਰੈਸਲਿੰਗ ਕਰਦੇ ਸੀ ਪਹਿਲਾਂ।
ਹਾਂਜੀ।
ਬ੍ਰਿਟਿਸ਼ ਚੈਂਪੀਅਨ ਵੀ ਰਿਹਾ।
ਹਾਂਜੀ।
ਇੱਕ ਬੇਟਾ ਮੇਰਾ ਛੋਟਾ, ਉਹਨੇ ਕਾਮਨਵੈਲਥ ਵੀ ਪਾਰਟੀਸਪੇਟ ਕੀਤਾ ਦੋ ਹਜ਼ਾਰ ਦੋ 'ਚ।
ਹੂੰ।
ਤੇ ਉਹ ਫਿਰ ਕਬੱਡੀ ਵੀ ਖੇਡੇ ਆ ਇਹ ਤਿੰਨੇ। ਉਹ ਕੈਲੀਫੋਰਨੀਆ 'ਚ ਉੱਥੇ ਖੇਡਦਾ ਰਿਹਾ ਪੰਜ ਚਾਰ ਸਾਲ।
ਹਾਂਜੀ।
ਤੇ ਨਾਲੇ ਉੱਥੇ ਯੂਨੀਵਰਸਿਟੀ ਪੜ੍ਹਦਾ ਸੀ, ਪ੍ਰੀਜਨਲ ਯੂਨੀਵਰਸਿਟੀ।
ਹਾਂਜੀ ਹਾਂਜੀ।
ਤੇ ਦੋਵੇਂ ਇਹ ਇੱਥੇ, ਇੱਕ ਮੁੰਡਾ ਇਹ ਫਿਜ਼ੀਓਥੈਰੇਪਿਸਟ ਆ ਇੱਕ ਮੁੰਡਾ, ਉਹਦੀ ਸਰਜਰੀ ਆ।
ਹਾਂਜੀ,
ਇੱਕ ਮੁੰਡਾ ਇੱਥੇ ਗੋਲਫ ਕਲੱਬ ਚਲਾਉਂਦਾ, ਇਹਦਾ ਜੌਨੀ ਹਰਵਿੰਦਰ ਸਿੰਘ ਚੱਠਾ, ਦੂਆ ਦਵਿੰਦਰ ਸਿੰਘ ਚੱਠਾ, ਉਹਨਾਂ ਜਤਿੰਦਰ ਸਿੰਘ ਸੀਗਾ।
ਹੂੰ। ਜੀ ਜੀ।
ਤੇ ਸਾਰੇ ਗਾਂ।
ਪੜ੍ਹਾਈ ਕਿੰਨੀ ਕੀਤੀ ਤੁਸੀਂ ਉੱਥੇ?
ਮੈਂ ਉੱਥੇ ਜੀ ਬੀਏ ਕਰਕੇ ਆ ਗਿਆ ਸੀਗਾ। ਮੈਂ ਐਮਏ 'ਚ ਦਾਖਲ ਸੀ ਜਦੋਂ ਟੀਮ ਇੱਥੇ ਆ ਗਈ।
ਅੱਛਾ ਜੀ।
ਖਾਲਸਾ ਕਾਲਜ ਜਲੰਧਰ, ਕਿ ਉਹ ਇੱਥੇ ਬੀਏ ਤਾਂ ਹੀ ਸੀਗਾ ਨਕੋਦਰ।
ਹਾਂਜੀ।
ਫਿਰ ਜਗੀਰੀ ਭਲਵਾਨ ਸੀਗਾ, ਉਹ ਸਾਨੂੰ ਉੱਥੇ ਲੈ ਗਏ।
ਕਦੇ ਕਦੇ ਦਿਮਾਗ 'ਚ ਆਉਂਦੀਆਂ ਇਹ ਗੱਲਾਂ ਹੀ ਵੀ ਜੇ ਉੱਥੇ ਪੜ੍ਹਦੇ ਹੀ ਰਹਿੰਦੇ ਜਾਂ ਉੱਥੇ ਫਿਰ ਆਹ ਕੁਝ ਨਹੀਂ ਹੋਣਾ ਸੀਗਾ, ਜਾਂ ਕਿ ਕਿਵੇਂ ਮਹਿਸੂਸ ਹੁੰਦਾ ਤੁਹਾਡੇ ਫਿਰ ਬੰਦਾ, ਕਿਉਂਕਿ ਕਈ ਵਾਰੀ ਪਿੱਛੇ ਵਗ ਜਾਂਦਾ ਜੀ?
ਨਹੀਂ ਨਹੀਂ, ਉਹ ਇੱਦਾਂ ਦਾ ਨਹੀਂ ਕੋਈ ਮਹਿਸੂਸ ਹੁੰਦਾ। ਜੋ ਪਰਮਾਤਮਾ ਨੇ ਪਤਾ ਹੀ ਆ, ਜਿੱਥੇ ਕਿਰਤ ਪਰਮਾਤਮਾ ਨੇ ਲਿਖੀ ਆ, ਇੱਥੋਂ ਦੀ ਲਿਖੀ ਸਾਡੀ ਇੱਥੇ ਆ ਗਏ।
ਹਾਂਜੀ।
ਤੇ ਕੋਈ ਕੋਈ ਇਸ ਗੱਲ ਨਾਲ ਕੋਈ ਨਹੀਂ, ਕੰਮ ਵੀ ਉੱਥੇ ਕਦੇ ਕੰਮ ਹੀ ਨਹੀਂ ਕੀਤਾ ਸੀਗਾ, ਇੱਥੇ ਮਿਹਨਤ ਵੀ ਕੀਤੀ ਆ, ਕੰਮ ਵੀ ਕਿਰਤ ਵੀ ਕੀਤੀ ਆ, ਕਿਉਂ ਕਿਰਤ ਕਰਕੇ ਦਿਹਾੜੀ ਕਰਕੇ ਖੇਡਣਾ ਕਿਹੜਾ ਸੌਖਾ ਵਾ।
ਹਾਂਜੀ।
ਪਰ
ਔਖਾ ਸੀ ਨਾ ਜੀ, ਕਿਉਂਕਿ ਪਹਿਲਾਂ ਇੱਥੇ ਆਪਾਂ ਦੇਖਦੇ ਹਾਂ, ਪਹਿਲਾਂ ਜੌਬ ਤੇ ਜਾਣਾ, ਫਿਰ ਆ ਕੇ ਮਿਹਨਤ ਕਰਨੀ, ਕਬੱਡੀ ਖੇਡਣੀ।
ਹਾਂ, ਮਿਹਨਤ। ਪਰ ਉਦੋਂ ਟੂਰਨਾਮੈਂਟ ਗਰਮੀਆਂ ਨੂੰ ਹੁੰਦੇ ਸੀਗੇ, ਸਾਰਾ ਸਾਲ ਨਹੀਂ।
ਹੂੰ।
ਉਦਾਂ ਠੀਕ ਸੀਗੇ, ਖੁਸ਼ ਖੁਸ਼ ਆ ਗਾਂ, ਪਰਿਵਾਰ ਵੀ ਠੀਕ ਆ।
ਜ਼ਿੰਦਗੀ ਜ਼ਿੰਦਗੀ ਜਿੰਦਾਬਾਦ ਹੈ ਜੀ।
ਹਾਂ, ਮਨ ਕਿਰਪਾ ਉਹਦੀ। ਚਲੋ ਦੁੱਖ ਸੁੱਖ ਤਾਂ ਜ਼ਿੰਦਗੀ ਦਾ ਇੱਕ ਹਿੱਸਾ ਵਾ।
ਹਾਂਜੀ।
ਇਹ ਚ ਦੁੱਖ।
ਕੋਈ ਮੈਚ ਯਾਦ ਹੈ ਤੁਹਾਡੇ?
ਕਿੱਦਾਂ ਜੀ?
ਕੋਈ ਇੱਥੋਂ ਵਾਲਾ ਹੋਵੇ ਜਾਂ ਉੱਧਰਲਾ ਹੋਵੇ, ਤੁਸੀਂ ਆਲਰਾਊਂਡਰ ਸੀ ਜਾਂ ਇਕੱਲੇ ਜਾਫੀ ਸੀ ਜਾਂ?
ਨਹੀਂ, ਮੈਂ ਇਕੱਲਾ ਰੇਡਰ ਸੀਗਾ, ਮੈਂ ਨਹੀਂ ਜਾਫੀ ਨਹੀਂ ਮੈਂ
ਕਿਉਂਕਿ ਪਹਿਲਾਂ ਆਲਰਾਊਂਡਰ ਵੀ ਹੁੰਦੇ ਸੀ ਨਾ।
ਨਹੀਂ, ਮੈਂ ਨਹੀਂ ਆਲਰਾਊਂਡਰ ਨਹੀਂ। ਉੱਦਾਂ ਦਾ ਪਿੰਡ ਦੇ ਜਦੋਂ ਹੁੰਦਾ ਉਦੋਂ ਸਭ ਕੁਝ ਕਰਨਾ ਪੈਂਦਾ ਪਿੰਡ ਵੱਲੋਂ ਖੇਡਣਾ।
ਹਾਂਜੀ।
ਤੇ ਜਦੋਂ ਇੱਦਾਂ ਓਪਨ ਦੇ ਮੈਚ, ਉਹਦਾ ਮੈਂ ਪਿੰਡਾਂ ਦੇ ਮੈਚ ਵੀ ਘੱਟ ਖੇਡੇ ਆ।
ਹੂੰ।
ਕਿਉਂਕਿ ਮੈਂ ਇੱਕ ਤਾਂ ਖੇਡਣ ਲੱਗਾ ਕਾਲਜ ਆ ਕੇ, ਦੂਆ ਫਿਰ ਕਾਲਜ ਵੱਲੋਂ ਖੇਡਦਾ, ਦੂਏ ਜਦੋਂ ਤੁਸੀਂ ਓਪਨ ਮੈਚ ਖੇਡ ਲੱਗ ਪੈਂਦੇ ਆ, ਫਿਰ ਪਿੰਡ ਵੱਲੋਂ ਖੇਡਣ ਨੂੰ ਜੀਅ ਨਹੀਂ ਕਰਦਾ।
ਹੂੰ।
ਓਪਨ ਮੈਚਾਂ ਦੇ ਵਿੱਚ।
ਕਿ ਜਿਹਨੇ ਚੈਂਪੀਅਨਸ਼ਿਪ ਵਗੈਰਾ ਖੇਡੀ ਉਹਦੇ 'ਚ ਕਿੰਨੀਆਂ ਕਬੱਡੀਆਂ ਪਾਈਆਂ ਹੋਣੀਆਂ ਇੱਕ ਮੈਚ ਦੇ ਵਿੱਚ, ਕੋਈ ਯਾਦ ਹੈ ਜੀ?
ਕਬੱਡੀਆਂ ਦਾ ਦੂ- ਤੀਜੀ ਹੁੰਦੀ ਸੀ, ਦੂਜੀ ਤੀਜੀ ਦੂਜੀ ਤੀਜੀ। ਪ- ਪ- ਮੈਂ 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 ਤਕਰੀਬਨ ਮੇਨ ਰੇਡਰ ਹੀ ਰਿਹਾ ਉੱਥੇ।
ਹਾਂ, ਇੱਕ ਮੈਚ ਦੇ ਵਿੱਚੋਂ ਦੇਖਿਆ ਜਾਵੇ ਤਾਂ ਕਿੰਨੀਆਂ ਪਾਲੀਆਂ ਹੋਣਗੀਆਂ?
ਵੀ ਵੀ ਬਾਈ ਤੇਈ ਤਾਂ ਬਣੀ ਜਾਂਦੀਆਂ ਸੀ ਜੇ ਸੱਠ ਕਬੱਡੀਆਂ ਪੈਂਦੀਆਂ। ਹੁਣ ਇਹ ਅੱਜ ਜਦੋਂ ਤਾਂ ਹੈ ਨਹੀਂ ਸੀ, ਉਦੋਂ ਕਬੱਡੀ ਵੀ ਦਸਾਂ ਬਾਰਾਂ ਸੈਕਿੰਡਾਂ 'ਚ ਪੈ ਜਾਂਦੀ ਸੀ।
ਹੂੰ। ਉਹ ਤੁਹਾਡੇ ਵੇਲੇ ਦਾ ਕੋਈ ਜਾਫੀ ਹੈ ਇੱਦਾਂ ਦਾ ਜਿਹੜਾ ਜਿਹਦਾ ਕੋਈ ਮਨ ਦੇ ਵਿੱਚ ਹੁੰਦਾ ਸੀਗਾ ਜਾਂ ਅਹ, ਵੀ ਕਹਿ ਲਈਏ ਜ਼ਿਆਦਾ ਤੁਹਾਡੀ ਫਾਈਟ ਹੁੰਦੀ?
ਉਦੋਂ ਕਿਹੜਾ ਫਾਈਟ ਕਰਦਾ ਸੀਗਾ, ਉਦੋਂ ਤਾਂ ਕਬੱਡੀ ਖੇਡਦੇ ਸੀਗੇ ਲੋਕ, ਹੁਣ ਘੁਲਦੇ ਤਾਂ ਹੋਣੇ ਆ।
ਨਹੀਂ ਚਲੋ ਫਿਰ ਵੀ ਹੁੰਦਾ ਹੀ ਵੀ ਟਕਰਾਅ ਬਹੁਤ ਹੁੰਦਾ ਹੈ।
ਨਹੀਂ ਨਹੀਂ, ਇੱਦਾਂ ਦੀ ਕੋਈ ਸਿਸਟਮ ਨਹੀਂ ਆਇਆ, ਮਹਾਰਾਜ ਦੀ ਕਿਰਪਾ ਰਹੀ, ਵਾਹਿਗੁਰੂ ਦੀ।
ਹੁਣ ਦੇਖਦੇ ਹੋ ਕਬੱਡੀ ਜੀ?
ਹਾਂਜੀ, ਬਹੁਤ ਘੱਟ ਦੇਖਦੇ ਉਹ ਤਾਂ ਇੱਥੇ ਟੈਲੀਫੋਨ 'ਤੇ ਦੇਖ ਲਈਦੀ ਆ ਵੀ ਖੇਡਦੇ ਕੋਈ ਵੇਲੇ ਵੇਲੇ ਮੈਚ ਵੇਖ ਲਈਦਾ।
ਹੁਣ ਦੇਖਦੇ ਹੋ? ਅੱਛਾ ਜੀ। ਅੱਛਾ ਜੀ। ਹੂੰ।
ਹਾਂ, ਉੱਥੇ ਦਾ ਜਿਵੇਂ ਕਬੱਡੀ, ਜਿਵੇਂ ਇੱਥੇ ਹੁਣ ਜਿਹੜਾ ਮਾਹੌਲ ਆ ਜਿਹੜਾ ਟੂਰਨਾਮੈਂਟਾਂ ਦਾ, ਬੜਾ ਮ- ਮਨ ਨੂੰ ਨਹੀਂ ਲੱਗਦਾ, ਉੱਦਾਂ ਤਾਂ ਵਧੀਆ ਲੋਕਾਂ ਲਈ ਇੰਜੋਏ ਕਰਦੇ ਆ ਲੋਕ, ਇੰਜੋਏ ਕਰਦੇ ਆ।
ਹਾਂਜੀ। ਜੀ ਜੀ।
ਜਿਵੇਂ ਅਸੀਂ ਉੱਦਾਂ ਵੀ ਬੁੜੇ ਹੋ ਗਏ ਆ, ਇਹ ਇਹ ਮੁੰਡਿਆਂ ਖੁੰਡਿਆਂ ਦਾ ਕੰਮ ਆ ਹੁਣ।
ਹਾਂਜੀ ਹਾਂਜੀ। ਨਹੀਂ ਚਲੋ ਬ- ਨਹੀਂ ਪ- ਪਹਿਲਵਾਨ ਹੋਏ, ਪਹਿਲਵਾਨ ਕਬੱਡੀ ਖਿਡਾਰੀ ਇਹ ਇਹ ਕਦੇ ਉਹ ਨਹੀਂ ਹੁੰਦੇ, ਕਿਉਂਕਿ ਇੱਕ ਖੁਰਾਕ ਤੇ ਇੱਕ ਇਹਨਾਂ ਨੂੰ ਇਹ ਇੱਕ ਨਸ਼ਾ ਹੁੰਦਾ ਇਸ ਚੀਜ਼ ਦਾ ਜੀ।
ਤੇ ਜੋ ਆ ਨਸ਼ਾ ਨਹੀਂ, ਉੱਦਾਂ ਤਾਂ ਲਾਈਕ ਕਰਦੇ। ਸਪੋਰਟਸ ਕੋਈ ਆ, ਸਪੋਰਟਸ ਕੋਈ ਵੀ ਨਹੀਂ ਮਾੜੀ।
ਇਹ ਆ ਜਿਹੜੇ ਆ ਰਹੀ ਹੈ ਸਾਰੀ, ਇਹ ਕੋਈ ਉੱਧਰੋਂ ਕੁਛ ਕਰਕੇ ਆਏ ਨੇ ਕਿ?
ਇਹ ਸਾਰੇ ਖੇਡ ਕੇ ਆਏ ਜੀ, ਇਹਨਾਂ ਨੇ ਇਹਨਾਂ ਰਾਊਂਡ ਹੋ ਗਿਆ, ਇੱਕ ਰਾਊਂਡ ਲਾਉਂਦੇ ਆ ਨੌ ਡ- ਡੇਢ ਦੋ ਘੰਟੇ ਦਾ ਹੁੰਦਾ ਰਾਊਂਡ, ਲਾ ਕੇ ਇਹਨਾਂ ਚਲੇ ਜਾਣਾ ਬਸ।
ਅੱਛਾ ਜੀ।
ਇਹ ਆਉਂਦੇ ਰਹਿੰਦੇ ਆ ਚਾਰ ਬੰਦੇ ਐਟ ਅ ਟਾਈਮ, ਇੱਕ ਤੋਂ ਖੇਡਦੇ ਆ, ਇਹਨਾਂ ਇਹ ਖਤਮ, ਇਹਨਾਂ ਨੇ ਆਪਦਾ ਰਾਊਂਡ ਕਰ ਲਿਆ ਤੇ ਚੱਲ ਚੱਲੇ।
ਅੱਛਾ, ਹੁਣ ਉਹ ਜਿਹੜੇ ਉੱਧਰੋਂ ਉਹ ਨੇ ਉਹ ਰਾਊਂਡ ਲਾ ਰਹੇ ਨੇ।
ਉਹ ਖੇਡਦੇ ਆ, ਉਹ ਖੇਡ ਰਹੇ ਆ, ਉਹ ਪਹਿਲੇ ਰਾਊਂਡ ਤੋਂ ਸ਼ੁਰੂ ਹੋਏ ਆ।
ਦਿਖਾਓ ਭਾਈ ਇੱਧਰ। ਹਾਂ, ਕਲੋਜ਼ ਕਰਕੇ ਦਿਖਾ ਦਿਓ। ਠੀਕ ਹੈ ਜੀ।
ਹਾਂ ਹਾਂ, ਤੇ
ਇਹ ਇਹ ਸਾਰਾ ਸਿਸਟਮ ਮੰਨ ਕੇ ਇਹ ਚੱਲ ਰਿਹਾ, ਬਾਕੀ ਹੋਰ ਕਾਰੋਬਾਰ ਹੋਣਗੇ ਨਾਲ ਹੀ।
ਕਾਰੋਬਾਰ ਹੈਗੇ ਆ ਮੁੰਡਿਆਂ ਦੇ, ਠੀਕ ਹੈ, ਵਧੀਆ ਵਾ ਉਹਨਾਂ ਦੇ ਆਪੋ ਆਪਣੇ। ਸਾਡੇ ਕੋਲ ਹੈਗਾ ਉਹ ਫਿਜ਼ੀਓਥੈਰੇਪਿਸਟ ਆ, ਉਹਦੀ ਸਰਜਰੀ ਆ ਉਹਦੀ। ਬਾਕੀ ਦੂਏ ਹੈਗੇ ਆ ਸਾਡੇ ਕੋਲ ਆਹ ਪ੍ਰੋਪਰਟੀ ਦਾ ਹੈਗਾ ਵਾ, ਦੂਆ ਰੈਂਟਿੰਗ ਦਾ, ਦੂਆ ਆਪਣੇ ਜਿਹੜੇ ਇੰਡੀਆ 'ਚੋਂ ਹੁੰਦੇ ਆ ਸੇਫ ਬਾਕਸ, ਉਹ ਉਹ ਹੈਗੇ ਆ।
ਠੀਕ। ਜੀ ਜੀ ਜੀ। ਜੀ ਜੀ
ਬਸ ਮਹਾਰਾਜ ਦੀ ਕਿਰਪਾ ਚੱਲੀ ਜਾਂਦਾ, ਰੋਟੀ ਪਾਣੀ ਵਧੀਆ ਚੱਲਦਾ ਜੀ।
ਜੀ। ਨਹੀਂ ਚਲੋ।
ਨਾਲੇ ਉੱਦਾਂ ਇੱਦਾਂ ਵਧੀਆ ਬਾਹਲੀ ਗੱਲ ਤਾਂ ਇੱਦਾਂ ਦਾ ਵੀ ਸਾਡੇ ਸੁਭਾਅ ਦੇ ਅਨੁਕੂਲ ਆ ਕੰਮ ਸਾਡੇ।
ਜੀ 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 ਜੀ। ਹਾਂ ਹਾਂ, ਵੱਡੀ ਗੱਲ, ਵੱਡੀ ਗੱਲ ਹੈ।
ਠੀਕ ਆ, ਜੇ ਕੰਮ ਨੂੰ ਤੁਹਾਡਾ ਦਿਲ ਨਾ ਕਰਦਾ ਹੋਵੇ ਉਹ ਨਹੀਂ।
ਹਾਂਜੀ ਹਾਂਜੀ ਹਾਂਜੀ।
ਹੁਣ ਜਿਵੇਂ ਗੋਲਫ ਦਾ ਇਹ ਵੀ ਇੰਜੋਏਬਲ ਆ, ਚੰਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਬਾਕੀ ਜਿਹੜੇ ਕਸਟਮਰ ਆ ਜਿਹਨੇ ਵੀਹ ਪੱਚੀ ਪਾਉਂਡ ਖਰਚਣੇ ਆ, ਚੰਗਾ ਮੰਨ ਲਓ ਇਨਸਾਨ ਆਉਂਦਾ ਵਧੀਆ, ਜਿਹੜੇ ਬੋਲ ਚਾਲ ਵਧੀਆ ਉਹਨਾਂ ਦੀ ਰਿਸਪੈਕਟ ਨਾਲ ਬੋਲਦੇ ਆ।
ਹੂੰ। ਹਾਂਜੀ ਹਾਂਜੀ। ਹੂੰ, ਬਿਲਕੁਲ।
ਜਿਹੜੇ ਇਹ ਜੋ ਦੂਏ ਕਾਰੋਬਾਰ ਸ਼ਰਾਬ ਸ਼ਰੂਬ ਦੇ ਦੂਏ ਆ, ਫਿਰ ਉਹਨਾਂ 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 ਨੂੰ ਅਸੀਂ ਪਸੰਦ ਇਹ ਵਧੀਆ ਪਸੰਦ ਕਰਦੇ ਆ। ਮਹਾਰਾਜ ਦੀ ਕਿਰਪਾ ਹੀ ਆ ਉਹਦੀ ਉਹਦੀ ਕਿਰਪਾ।
ਜੀ ਜੀ। ਇੰਡੀਆ ਕਦੋਂ ਜਾਂਦੇ ਜੀ ਫਿਰ? ਕਿੰਨਾ ਟਾਈਮ ਲਾ ਕੇ ਆਏ ਹੋ?
ਇੰਡੀਆ ਮੈਂ ਛੇ ਕੁ ਮਹੀਨੇ ਹੁਣ ਰਹਿ ਹੀ ਆਉਣਾ, ਤਿੰਨ ਚਾਰ ਦੋ ਤਿੰਨ ਵਾਰੀ ਆਇਆ ਹੋਣਾ ਇੰਡੀਆ। ਹੁਣ ਰਿਟਾਇਰ ਆ, ਹੁਣ ਨਿਆਣਿਆਂ ਨੇ ਸਾਂਭਿਆ ਹੋਇਆ ਕੰਮ, ਗਾਂਹ ਪੋਤੇ ਆ, ਹੁਣ ਗਾਂਹ ਇਹਨਾਂ ਨੇ ਸਾਂਭ ਲੈਣਾ, ਇੱਦਾਂ ਗਾਂਹ ਦੀ ਗਾਂਹ ਤੁਰਿਆ ਜਾਂਦਾ ਦੁਨੀਆ ਦਾ।
ਅੱਛਾ ਅੱਛਾ। ਜੀ ਜੀ ਜੀ। ਮਤਲਬ ਜ਼ਿੰਦਗੀ 'ਚ ਖੁਸ਼ ਹੋ, ਸਾਰਾ ਪਰਿਵਾਰ ਓਕੇ, ਚੜ੍ਹਦੀ ਕਲਾ 'ਚ?
ਠੀਕ ਹੈ, ਠੀਕ ਆ, ਵਧੀਆ ਵਧੀਆ, ਮਹਾਰਾਜ ਉਹਦੀ ਕਿਰਪਾ, ਉਹਦਾ ਧੰਨਵਾਦ ਹੈ ਉਹਦਾ।
ਨਹੀਂ ਨਹੀਂ ਨਹੀਂ, ਚਲੋ ਚਲੋ। ਤੇ ਆਪਾਂ ਅਹ, ਗੱਲ ਕਰੀਏ ਤੁਹਾਡੀ ਮਿਹਨਤ ਦੀ, ਤੇ ਕੋਚ ਕੌਣ ਸੀ ਤੁਹਾਡੇ ਜੀ?
ਅਸਲ ਜਦੋਂ ਨੈਸ਼ਨਲ ਕਾਲਜ ਦੀ ਟੀਮ ਬਣੀ ਆ, ਉਦੋਂ ਬਾਲੜੀ ਸਾਹਿਬ ਅਸਲ ਸਪੋਰਟਸ ਕਾਲਜ ਦੇ ਕੋਚ ਸੀਗੇ।
ਹਾਂਜੀ। ਜੀ।
ਤੇ ਉਹ ਨਕੋਦਰ ਕਾਲਜ ਜਿਹੜਾ ਸੀਗਾ, ਉਹ ਮਾਲੜੀ ਸਾਹਿਬ ਦਾ ਨ- ਨਾਲ ਪਿੰਡ ਦੇ ਵਿੱਚ ਹੀ ਆ ਕਿਸਮ ਦਾ ਨਕੋਦਰ ਦਾ।
ਹਾਂਜੀ। ਹਾਂਜੀ।
ਤੇ ਉਹਨਾਂ ਦੇ ਮਨ 'ਚ ਸੀਗਾ ਵੀ ਮੈਂ ਆਪਦੇ ਕਾਲਜ ਦੀ ਇੱਥੇ ਟੀਮ ਬਣਾਵਾਂ।
ਜੀ ਜੀ ਜੀ।
ਤੇ ਉਹ ਉੱਥੇ ਕੋਚ ਕਰਦੇ ਸੀ ਤੇ ਉਹ ਕਾਲਜ ਆਇਆ ਤੇ ਕਹਿੰਦਾ ਵੀ ਟੀਮ ਬਣਾਉਣੀ ਆ, ਪ੍ਰਿੰਸੀਪਲ ਸਾਹਿਬ ਨਾਲ ਗੱਲ ਕੀਤੀ।
ਹੂੰ। ਹਾਂਜੀ।
ਤੇ ਪ੍ਰਿੰਸੀਪਲ ਸਾਹਿਬ ਕਹਿੰਦੇ ਮੁੰਡਿਆਂ ਨੂੰ ਵੇਖ ਲੈਂਦੇ, ਮੁੰਡੇ ਜਿਹੜੇ ਹੈਗੇ। ਪਹਿਲੇ ਸਾਲ ਮ- ਮੈਂ ਦੂਏ ਸਾਲ ਖੇਡਿਆ, ਪਹਿਲੇ ਸਾਲ ਨਹੀਂ ਮੈਂ ਖੇਡਿਆ ਸੀਗਾ ਤੇ ਜੋ ਕਾਲਜ ਬਣੇ ਨੂੰ।
ਹਾਂਜੀ।
ਤੇ ਫਿਰ ਉਹਨਾਂ ਨੇ ਪ੍ਰਪੋਜ਼ ਕੀਤਾ ਤੇ ਉਹ ਕਹਿੰਦੇ ਕੋਈ ਨਹੀਂ। ਜਦੋਂ ਉਹ ਸਾਨੂੰ ਸੱਦ ਸੁੱਦ ਲਿਆ ਕੋਈ ਮੁੰਡੇ ਜਿਹੜੇ ਪੁਰਾਣੇ ਸੀਗੇ, ਦੂਏ ਸੀਗੇ, ਵੀ ਕਬੱਡੀ ਟੀਮ ਬਣਾਉਣੀ ਆ।
ਹਾਂਜੀ। ਹਾਂਜੀ।
ਤੇ ਮੈਂ ਹੁਣ ਕੋਚ ਸਾਹਿਬ ਨੂੰ ਕਿਹਾ, ਮੈਂ ਕਿਹਾ ਖਾਲਸਾ ਕਾਲਜ ਉਹਨਾਂ ਉਹਨਾਂ ਕੋਲ ਚੈਂਪੀਅਨ ਮੁੰਡੇ ਆ, ਸਪੋਰਟਸ ਕਾਲਜ ਆ, ਦੂਏ ਡੀਏਵੀ ਕਾਲਜ ਕੋ ਆ, ਪੰਜਾਬ ਦੇ ਸਾਰੇ ਇਕੱਠੇ ਕਰਦੇ ਆ, ਗੁਰਦਾਸਪੁਰੋਂ, ਅੰਮ੍ਰਿਤਸਰੋਂ, ਸਾਰੇ ਸਾਰੇ ਪੰਜਾਬ ਚੋਂ, ਤੇ ਆਪਣੀ ਟੀਮ ਕੀ ਬਣੂਗੀ?
ਹੂੰ। ਹਾਂਜੀ। ਹਾਂਜੀ ਹਾਂਜੀ।
ਉਹ ਕਹਿੰਦਾ ਫਿਕਰ ਨਾ ਕਰ, ਕਹਿੰਦਾ ਤੁਸੀਂ ਤੁਸੀਂ ਮਿਹਨਤ ਕਰੋ।
ਹਾਂਜੀ।
ਉਹ ਸਾਡੀ ਮਿਹਨਤ ਉਹਨੇ ਕਰਾਈ ਦੋ ਤਿੰਨ ਵੀਕਾਂ।
ਹਾਂਜੀ। ਜੀ ਜੀ ਜੀ।
ਫਿਰ ਅਸੀਂ ਕੁਦਰਤੀ ਪਹਿਲਾਂ ਵੀ ਮਾੜਾ ਮੋਟਾ ਖੇਡਦੇ ਸੀਗੇ ਤੇ ਚਲੋ ਅਸੀਂ ਬਾਰਾਂ ਹੀ ਨੇ ਸਾਡੀ ਜਿੱਤ ਮ- ਝੋਲੀ ਪਾਈ।
ਹਾਂਜੀ ਹਾਂਜੀ।
ਤੇ ਫਿਰ ਸਾਡੇ ਪਿੰਡ ਦਾ ਇੱਕ ਅਕਸ਼ਰ ਸੀਗਾ, ਸਪੋਰਟਸ ਕਾਲਜ ਪੜ੍ਹਦਾ ਸੀਗਾ, ਪਿੰਡ ਸਾਨੂੰ ਉਹ ਮਿਹਨਤ ਮੁਹਨਤ ਕਰਾਉਂਦਾ ਸੀ।
ਜੀ।
ਤੇ ਉੱਦਾਂ ਜਦੋਂ ਇੰਟਰਵਰਸਿਟੀ ਦੇ ਕੈਂਪ ਲੱਗਦੇ ਸੀਗੇ ਤੇ ਸਰਵਣ ਸਿੰਘ ਬਾਲੋ ਨਹੀਂ ਸੀਗੇ, ਆਪਣਾ ਉਹਨਾਂ ਨਾਲ ਵੀ ਬੜਾ ਪਿਆਰ ਸੀਗਾ।
ਜੀ ਜੀ।
ਤੇ ਇੱਦਾਂ ਸੀਗੇ। ਬਾਕੀ ਆਪਦੀ ਇਸ ਘਰ ਵਿੱਚ ਸਾਡੇ ਫਿਰ ਬਾਹਲਾ ਇੱਦਾਂ ਸ਼ਰਾਬ ਸ਼ਰੂਬ ਹੈ ਨਹੀਂ ਸੀਗੀ। ਸਾਡੇ ਫਾਦਰ ਸਾਹਿਬ ਭਲਵਾਨ ਸੀਗੇ, ਘੁਲਦੇ ਸੀਗੇ ਤੇ ਘੁਲਦੇ ਰਹੇ ਸੀਗੇ।
ਜੀ।
ਉਦੋਂ ਤਾਂ ਨਹੀਂ ਘੁਲਦੇ, ਫਿਰ ਤਾਂ ਬਿਜ਼ਨਸ ਕਰਦੇ ਸੀ ਉਹ ਤੇ ਪ੍ਰੋਪਰਟੀ ਦਾ।
ਹੂੰ।
ਪਰ ਉਹ ਫਿਰ ਘਰ 'ਚ ਖੁਰਾਕ ਖਰੂਕ ਠੀਕ ਸੀ, ਚੰਗੀ ਸੀ ਖੁਰਾਕ ਖਰੂਕ ਦੀ।
ਹੂੰ।
ਕੋਈ ਦੁੱਧ ਘੇ ਹੁੰਦਾ ਸੀ ਉਦੋਂ, ਉਹ ਦੁੱਧ ਦੁੱਧ ਘੇ ਵਾਧੂ ਸੀਗਾ।
ਹੂੰ। ਤੇ ਕਾਰੋਬਾਰ ਇੱਥੇ ਹੁਣ ਇਕੱਠੇ ਹੀ ਹੈ ਸਾਰਾ ਜੀ?
ਕਾਰੋਬਾਰ ਅਸੀਂ ਦੋ ਭਰਾਵਾਂ ਕ- ਇੱਕ ਨਾ ਕ- ਇਕੱਠੇ ਆ ਨਾ ਅੱਡ ਆ, ਨਾ ਇਕੱਠੇ। ਉਹਨਾਂ ਦਾ ਇੱਧਰਲੇ ਬੰਨੇ ਪੰਦਰਾਂ ਕਿੱਲੇ ਜ਼ਮੀਨ ਦੇ ਮੈਂ ਉਹਨੂੰ ਵਿੱਚੋਂ ਦੇ ਦਿੱਤੇ ਸੀਗੇ ਤੇ ਉਹਨਾਂ ਦਾ ਉਹ ਆ ਗੋ- ਗੋਲਫ ਕਲੱਬ ਸਾਡੇ ਸਾਡੇ ਪਰਿਵਾਰ ਦੀ ਆ।
ਠੀਕ ਹੈ ਜੀ। ਤੇ ਉਹ ਖੇਤੀ ਕਰਦੇ ਜੀ?
ਨਹੀਂ, ਉਹ ਉਹਨਾਂ ਕੋਲ ਫੁੱਟ ਗੋਲਫ ਹੈ ਇੱਕ ਗੇਮ ਇੱਕ, ਉਹ ਉੱਥੇ ਉਹ ਉਹ ਕਰੀਦਾ।
ਠੀਕ ਹੈ ਜੀ।
ਰਿਟਾਇਰ ਰਹਿ ਗਏ ਹੁਣ, ਹੁਣ ਕਿਹੜਾ, ਹੁਣ ਤਾਂ ਨਿਆਣੇ ਜਦੋਂ ਹੈਗਾ ਕਰੀ ਜਾਂਦੇ ਆ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ।
ਹੁਣ ਆਪਾਂ ਤਾਂ ਬਸ ਟਾਈਮ ਪਾਸ ਕਰਦੇ ਆ।
ਨਹੀਂ ਨਹੀਂ, ਚਲੋ ਟਾਈਮ ਪਾਸ ਨਹੀਂ, ਜ਼ਿੰਦਗੀ ਦਾ ਅ, ਅਸਲ ਨਜ਼ਾਰਾ ਹੋਣਾ ਜਦੋਂ ਬੰਦਾ ਰਿਟਾਇਰ ਹੋ ਜਾਂਦਾ ਉਦੋਂ ਵੀ ਹੈ।
ਹਾਂ ਹਾਂ, ਤੇ ਪਿੰਡ 'ਚ ਬੱਚੇ ਵੀ ਠੀਕ ਆ।
ਹਾਂਜੀ।
ਇੰਡੀਆ ਛੋਟਾ ਭਰਾ ਵਾ, ਉੱਥੇ ਵਧੀਆ।
ਹਾਂਜੀ।
ਫਾਦਰ ਸਾਹਿਬ ਨੇ ਸਾਡੇ ਕਾਫੀ ਜ਼ਮੀਨ ਜਮੂਨ ਬਣਾਈ ਉੱਥੇ, ਸੌ ਡੇਢ ਸੌ ਕਿੱਲਾ ਜ਼ਮੀਨ ਦਾ, ਸੌ ਸਵਾ ਸੌ ਕਿੱਲਾ, ਤੇ ਉਹ ਕੋਲਡ ਸਟੋਰ ਆ, ਪ੍ਰੋਪਰਟੀ ਸ਼ਹਿਰ ਦੀ ਹੈਗੀ ਵਧੀਆ।
ਹੂੰ। ਠੀਕ ਹੈ ਜੀ।
ਨਹੀਂ ਵਧੀਆ, ਮਹਾਰਾਜ ਦੀ ਕਿਰਪਾ।
ਆਪਣਾ ਜਲੰਧਰ ਜ਼ਿਲ੍ਹੇ 'ਚ ਪੈਂਦਾ ਜੀ ਪਿੰਡ?
ਜਲੰਧਰ ਜ਼ਿਲ੍ਹੇ 'ਚ ਢੰਡੋਵਾਲ ਪਿੰਡ ਆ ਸਾਡਾ, ਉੱਦਾਂ ਸ਼ਾਹਕੋਟ ਢੰਡੋਵਾਲ ਇਕੱਠਾ ਹੀ ਆ।
ਠੀਕ ਹੈ ਜੀ।
ਉਹ ਤਾਂ ਸਾਡੇ ਫਾਦਰ ਸਾਹਿਬ ਉੱਨੀ ਸੌ ਛਿਆਹਠ ਵਿੱਚ ਸ਼ਾਹਕੋਟ ਹੀ ਆ ਗਏ ਸੀਗੇ।
ਜੀ ਜੀ।
ਉਹ ਤਾਂ ਹੈਗੇ ਢੰਡੋਵਾਲ ਦੀ ਜ਼ਮੀਨ ਹੀ ਆ ਜਿਸ 'ਚ ਬੈਠੇ ਅਸੀਂ, ਉਦੋਂ ਬਾਹਰ ਬਾਹਰ ਬੈਠੇ ਸੀਗੇ ਤੇ ਸ਼ਹਿਰ 'ਚ ਹੀ ਰਹਿੰਦੇ ਸ਼ਾਹ।
ਜੀ ਜੀ ਜੀ। ਜੀ। ਔ- ਔਖਾ ਕਿੰਨਾ ਕੁ ਲੱਗਿਆ ਸੀ ਇੱਥੇ ਆ ਕੇ ਜੀ? ਕਿਉਂਕਿ ਉੱਥੋਂ ਦਾ ਮਾਹੌਲ ਕੁਛ ਹੋਰ ਸੀ, ਇੱਥੇ ਆ ਕੇ ਜੋ ਤੁਸੀਂ ਆਏ ਹੋ, ਆ ਕੇ ਕੰਮ ਵੀ ਕਰਨਾ ਪਿਆ, ਕਿੰਨਾ ਕੁ ਔਖਾ?
ਨਹੀਂ ਜਦ ਮਨ ਜਦੋਂ ਬੰਦਾ ਕੋਈ ਚੀਜ਼ ਤੇ ਚੀਜ਼ ਦਾ ਡਿਟਰਮੈਂਟ ਕਰ ਲੈਂਦਾ ਨਾ ਮੈਂ ਇਹ ਕਰਨੀ ਆ, ਉਦੋਂ ਔਖਿਆਵਾਂ ਖਈਆਂ ਸਭ ਨਿਕਲ ਜਾਂਦੀਆਂ।
ਤਾਂ ਫਿਰ ਔਖਾ ਨਹੀਂ ਲੱਗਦਾ। ਸਭ ਨਿਕਲ ਜਾਂਦੇ ਨੇ। ਨਾਲੇ ਫਿਰ ਇੱਕ ਫਿਰ ਇਹ ਵੀ ਸੋਚਣਾ ਪੈਂਦਾ ਤਾਂ ਕਰਨਾ ਪੈਣਾ ਜੀ ਹੁਣ।
ਆ ਬਸ ਗੱਲ ਗੱਲ ਦਾ ਹੀ ਧਿਆਨ। ਫਿਰ ਜਦੋਂ ਫਿਰ ਪਰਿਵਾਰ ਹੋ ਜਾਂਦਾ, ਜਦੋਂ ਬੱਚੇ ਹੋ ਜਾਂਦੇ ਆ ਤੇ ਫਿਰ ਜ਼ਿੰਮੇਵਾਰੀ ਬਣ ਜਾਂਦੀ ਆ, ਫਿਰ ਜ਼ਿੰਮੇਵਾਰੀ ਨਿਭਾਉਣੀ ਤਾਂ ਪੈਂਦੀ ਆ ਨਾ।
ਹਾਂਜੀ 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 ਹਾਂਜੀ
ਹਾਂ, ਤੇ ਉਹ ਤਾਂ ਔਖੇ ਹੋਈ ਆ, ਸੌਖੇ ਹੋਈ ਆ, ਫਿਰ ਤਾਂ ਫਿਰ ਤਾਂ ਚੱਲ ਸੋ ਚੱਲ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਕੋਈ ਕਰਦੇ ਨਾ ਨਹੀਂ, ਉੱਦਾਂ ਵਧੀਆ ਰਹੇ, ਬ- ਆਪਦਾ ਕੰਮ ਸ਼ੁਰੂ ਕਰ ਲਿਆ ਫਿਰ ਵਧੀਆ। ਹੁਣ ਤੇ ਸਾਰੀ ਉਮਰ ਸੈਲਫ ਇੰਪਲੋਇਡ ਹੀ ਰਹੇ ਬਈ।
ਨਹੀਂ ਨਹੀਂ, ਚਲੋ ਵਧੀਆ ਜੀ।
ਤੇ ਨਾਲੇ ਜੇ ਅਸੀਂ ਵਿਹਲੇ ਵੀ ਰਹੇ ਆ, ਸਾਡੀ ਟੈਨਸ਼ਨ ਸੀ ਨਾ ਕੰਮ ਕਰਨ ਦੀ, ਤੇ ਵਿਹਲੇ ਵੀ ਰਹੇ ਆ।
ਹੂੰ
ਇੱਥੇ ਲੋਕ ਸਾਈਨ ਕਰਨ ਚਲੇ ਜਾਂਦੇ, ਗੌਰਮੈਂਟ ਕੋਲ ਪੈਸੇ ਲੈਣ ਚਲੇ ਜਾਂਦੇ ਆ।
ਹਾਂਜੀ
ਮੈਂ ਸਾਲ ਦੋ ਸਾਲ ਵਿਹਲਾ ਵੀ ਰਿਹਾ, ਜੇ ਕਈ ਵਾਰੀ ਜਦੋਂ ਕੰਮ ਕਰਦੇ ਆ ਕਈ ਵਾਰੀ ਫੇਲ ਹੋ ਜਾਂਦਾ, ਫਿਰ ਮੈਂ ਮੈਂ ਸਾਈਨ ਕਰਨ ਨਹੀਂ ਗਿਆ, ਮੈਂ ਕਿਹਾ ਆਪਦਾ ਕੰਮ ਹੀ ਕਰਨਾ।
ਹੂੰ ਹੂੰ
ਮਨ 'ਚ ਮੈਂ ਮੈਂ ਕਿਹਾ ਜੇ ਕਰਨ ਚੱਲ ਗਿਆ ਫਿਰ ਉਹ ਤੇ ਲੱਗ ਜਾਂਦਾ।
ਹੂੰ
ਜਿਵੇਂ ਇੰਡੀਆ 'ਚ ਹੁਣ ਆਟਾ ਦਾਲ ਦੇਈ ਜਾਂਦੇ ਆ, ਕੋਈ ਕੰਮ ਕਰਕੇ ਨਹੀਂ ਰਾਜੀ, ਤੇ ਜੇ ਉਹ ਆਟਾ ਦਾਲ ਨਾ ਮਿਲੇ ਆਪੇ ਕਰਨ ਜਾਣ।
ਹਾਂਜੀ ਨਹੀਂ ਬਿਲ ਆਪੇ ਕਰਨ, ਬਿਲਕੁਲ ਬਿਲਕੁਲ। ਜੇ ਫ੍ਰੀ ਦੀਆਂ ਸਕੀਮਾਂ ਨਾ ਹੋਣ ਤਾਂ ਬਿਲਕੁਲ ਸਹੀ ਗੱਲ ਹੈ ਜੀ।
ਆ ਆ ਇਹ ਮਾਈਨਸ ਪੁਆਇੰਟ ਵੀ ਹੈਗਾ ਇਹਦਾ, ਪਲੱਸ ਪੁਆਇੰਟ ਵੀ ਆ ਵੀ ਚਲੋ ਰੋਟੀ ਪਾਣੀ ਆ ਆ ਮੈਂ ਉਹ ਫਿਰ ਲੇਜ਼ੀ ਹੋ ਜਾਂਦੇ ਆ।
ਹਾਂਜੀ, ਕਈ ਬਿਲਕੁਲ ਹੀ ਉਹ ਨੇ ਉਹਨਾਂ ਨੂੰ ਮਿਲ ਜਾਂਦੀ ਹੈ, ਕਈ ਕੁਛ ਉਹ ਵੀ ਨੇ ਜਿਹਨੂੰ ਮਿਸਯੂਜ਼ ਕਰਦੇ ਆ। ਹਾਂਜੀ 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 ਹਾਂਜੀ
ਤੇ ਹੁਣ ਤਾਂ ਹੀ ਅਜੇ ਵੀ ਇੰਡੀਆ ਜਾ ਕੇ ਵੀ ਆਪਦਾ ਮਾੜਾ ਮੋਟਾ ਕਾਰੋਬਾਰ ਕਰਦੇ ਰਹੀਦਾ, ਆਪਦਾ ਖੇਤੀਬਾੜੀ ਦਾ ਦੂਏ ਦਾ ਵੇਖਦੇ ਰਹੀਦਾ।
ਠੀਕ ਹੈ ਜੀ, ਠੀਕ ਹੈ। ਹਾਂਜੀ
ਫਿਰ ਮ- ਮ- ਕਿਉਂ ਮਨ 'ਚ ਸ਼ੌਂਕ ਸਿਰਫ ਕੰਮ ਕਰਨ ਦਾ ਹੀ ਆ, ਤੇ ਜਾਂ ਆਪਦੇ ਬਾਕੀ ਬਾਕੀ ਤਾਂ ਠੀਕ ਠਾਕ ਹੀ ਆ।
ਹਾਂਜੀ ਬਿਲਕੁਲ। ਨਹੀਂ ਨਹੀਂ, ਚਲੋ।
ਹਾਂ, ਤਾਂ
ਸੋ ਧੰਨਵਾਦ ਜੀ ਤੁਹਾਡਾ, ਤੁਸੀਂ ਸਮਾਂ ਦਿੱਤਾ, ਵਧੀਆ ਲੱਗਿਆ ਗੱਲਾਂ ਬਾਤਾਂ ਕਰਕੇ ਆ ਮਾਹੌਲ ਵੇਖ ਕੇ।
ਤੁਹਾਡਾ ਵੀ ਧੰਨਵਾਦ, ਤੁਸੀਂ ਇੰਨੀ ਖੇਚਲ ਕਰਕੇ ਸਾਡੇ ਕੋਲ ਆਏ ਆ।
ਨਹੀਂ ਨਹੀਂ, ਚਲੋ ਤੁਹਾਡਾ ਵੀ ਤੁਹਾਡੇ ਕਰਕੇ ਹੀ ਆਉਂਦੇ ਹਾਂ ਅਸੀਂ ਜੇ, ਕਿਉਂਕਿ ਤੁ- ਤੁਸੀਂ ਸਾਨੂੰ ਅੱਗੇ ਸਮਾਂ ਦਿੰਦੇ ਹੋ, ਮਿਲਦੇ ਹੋ, ਤੇ ਫਿਰ ਤੁਹਾਡੇ ਕਰਕੇ ਅਸੀਂ ਆਉਂਦੇ।
ਤੇ ਹਾਂ, ਨਹੀਂ ਚਲੋ, ਨਹੀਂ ਸਰ ਸਮੇਂ ਤਾਂ ਕੋਈ ਨਹੀਂ, ਚਲੋ ਭੈਣ ਭਰਾ ਆਪਦਾ ਕੋਈ ਇੰਡੀਆ 'ਚ ਆਉਂਦਾ ਉਸ ਮੁਲਕ 'ਚੋਂ ਤਾਂ ਸਾਡਾ ਫਰਜ਼ ਬਣਦਾ ਅਸੀਂ ਉਹਦੇ ਇੱਜ਼ਤ ਮਾਣ ਕਰੀਏ।
ਹਾਂਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹੈ ਕਿ ਨਹੀਂ?
ਸੋ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ।